ਸੈਣੀ ਵਾਲਾ ਕਿੱਸਾ ਕੀ ਸੀ ਜਿਹੜਾ ਤੁਹਾਡੇ ਤੇ ਕੇਸ ਪਿਆ ਸੀ, ਕਿਵੇਂ ਫਿਰ?
ਸੈਣੀ ਦੇਖੋ ਜੀ, ਸੈਣੀ ਉਦੋਂ ਐਮ ਏ ਇੱਥੇ ਪੋਲੀਟੀਕਲ ਸਾਇੰਸ ਦੀ ਕਰਦਾ ਸੀ ਪੰਜਾਬ ਯੂਨੀਵਰਸਿਟੀ।
ਹੂੰ।
ਮੈਂ ਪੰਜਾਬ ਯੂਨੀਵਰਸਿਟੀ, ਇਹ ਮਤਲਬ ਏਟੀ ਏਟੀ ਵਨ ਦੀ ਗੱਲ ਹੈ।
ਕਿੰਨੇ ਸਾਲ ਚ ਹੈ? ਹੂੰ।
ਇਹ ਉਦੋਂ ਐਮ ਏ ਕਰਦਾ ਸੀ, ਮੈਂ ਉਦੋਂ ਰਿਸਰਚ ਫੈਲੋ ਸੀ ਇੱਥੇ ਗੁਰੂ ਨਾਨਕ ਸਿੱਖ ਸਟੱਡੀ 'ਚ। ਖੁੰਦਕ ਤਾਂ ਇਹ ਸਾਰੇ ਹੀ ਖਾਂਦੇ ਸੀ, ਸਾਡੀ ਮੂਵਮੈਂਟ ਤੋਂ ਖੁੰਦਕ ਖਾਂਦੇ ਸੀ, ਸੰਤ ਜਰਨੈਲ ਸਿੰਘ ਤੋਂ ਖਾਂਦੇ ਸੀ, ਭਾਈ ਅਮਰੀਕ ਸਿੰਘ ਤੋਂ ਖਾਂਦੇ ਸੀ। ਅਤੇ ਜਦੋਂ ਇਹ 'ਤੇ ਬਲਾਸਟ ਹੋ ਗਿਆ, ਫਿਰ ਤੁਹਾਨੂੰ ਪਤਾ ਪੁਲਿਸ ਬਲਾਸਟ ਸਤਾਰਾਂ ਸੈਕਟਰ 'ਚ ਹੋਇਆ ਸੀ।
ਬਲਾਸਟ ਕਿੱਥੇ ਹੋਇਆ ਸੀ ਇੱਥੇ? ਸਤਾਰਾਂ ਸਾਲ।
ਮੈਂ ਉਹ ਜਿਹੜੀ ਐਂਬੈਸਡਰ ਕਾਰ ਸੀ ਨਾ, ਉਹ 'ਚ ਉਤਰ ਕੇ ਅਤੇ ਪਿੱਛੇ ਜਿਪਸੀ 'ਚ ਬਹਿ ਗਿਆ ਸੀ ਪੁਲਿਸ ਵਾਲੇ, ਤਾਂ ਬਚ ਗਿਆ ਸੀ, ਨਹੀਂ ਤਾਂ ਸ਼ਾਇਦ ਇਹ ਮਰੇ ਜਾਂਦੇ।
ਹੂੰ। ਹੂੰ। ਅਚਨਚੇਤ ਬਹਿ ਗਏ ਜਾਂ ਪਤਾ ਲੱਗ ਗਿਆ ਸੀ ਕਿਸੇ ਨੂੰ?
ਨਹੀਂ, ਇਹਨੂੰ ਕੋਈ ਚਿੱਠੀ ਚੁੱਠੀ ਆਈ ਸੀ ਪਹਿਲਾਂ ਵੀ ਤੈਨੂੰ ਅਸੀਂ ਬਲਾਸਟ ਚੜਾਉਣਾ।
ਕਿੱਥੋਂ ਗ੍ਰਿਫਤਾਰ ਕੀਤਾ ਤੁਹਾਨੂੰ?
ਮੈਨੂੰ ਇੱਥੋਂ ਮੋਹਾਲੀ ਤੋਂ ਪੰਜ ਫੇਸ ਤੋਂ ਕੀਤਾ ਸੀ, ਇਸੇ ਨੇ ਕੀਤਾ ਸੀ, ਆਪ ਪਰਸਨਲ ਆਇਆ ਸੀ।
ਹੂੰ। ਆਪ ਆਇਆ ਸੀ ਪੁਲਿਸ ਦੇ ਨਾਲ।
ਹਾਂ ਹਾਂ, ਫਿਰ ਉੱਥੇ ਟਾਰਚਰ ਕਰਦੇ ਰਹੇ ਮੈਨੂੰ, ਸੀ ਆਰ ਸੀ ਆਰ ਪੀ ਦੇ ਕੈਂਪ 'ਚ ਲੈ ਗਏ ਮੱਲੇ।
ਕਿੱਥੇ ਲੈ ਗਏ ਉਸ ਤੋਂ ਬਾਅਦ?
ਕੱਪੜੇ ਕੁਪੜੇ ਤਾਂ ਜਦੋਂ ਬੰਦਾ ਮਿਲ ਜਾਂਦਾ ਉਦੋਂ ਲਾਹ ਦਿੰਦੇ ਆ ਸਾਰੇ ਕੱਪੜੇ ਕੁਪੜੇ ਲਾਹ ਕੇ ਅਤੇ ਅੱਖਾਂ ਬੰਨ੍ਹ ਲੈਂਦੇ ਆ।
ਨਿਰਵਸਤਰ ਕਰ ਦਿੱਤਾ। ਹਾਂ।
ਅਤੇ ਉਹ ਜਿਹੜਾ ਇਹਨਾਂ ਕੋਲ ਜੁੱਤੀਆਂ ਜੱਤੀਆਂ ਮਾਰਨ ਵਾਲਾ ਜਿਹੜਾ ਸੌਦਾ ਹੁੰਦਾ, ਸਿਰ 'ਚ ਪਤਾ ਨਹੀਂ ਕੀ ਮਾਰਦੇ ਸੀ।
ਹਾਂ।
ਮੇਰੇ ਤਾਂ ਅੱਖਾਂ ਬੰਨੀਆਂ ਹੋਈਆਂ ਸੀ, ਮੈਨੂੰ ਇਹ ਲੱਗਦਾ ਜਿਵੇਂ ਸਿਰ 'ਚ ਪੱਟੇ ਪੁੱਟੇ ਮਾਰਦੇ ਹੁੰਦੇ।
ਹੂੰ।
ਉਸ ਤੋਂ ਬਾਅਦ ਫਿਰ ਨਿਰਵਸਤਰ ਤਾਂ ਸੀਗਾ ਹੀ। ਉਸ ਤੋਂ ਬਾਅਦ ਫਿਰ ਇਹ ਕਰੰਟ ਲਾਉਣੇ ਸ਼ੁਰੂ ਕਰਤੇ ਇਹਨਾਂ ਨੇ ਕੰਨਾਂ ਨੂੰ, ਥੱਲੇ ਗੁਪਤ ਅੰਗਾਂ 'ਚ ਅਤੇ ਹੋਰ ਵੀ ਕੰਨਾਂ 'ਚ ਵੀ ਸਾਰੇ, ਮਤਲਬ ਇੱਕ ਕਰੰਟ ਲਾਉਂਦੇ ਸੀ ਬਹੁਤ ਜ਼ਿਆਦਾ।
ਹੂੰ। ਕਿੱਥੇ ਕਿੱਥੇ ਲਾਇਆ? ਹੂੰ। ਹੂੰ। ਹੂੰ।
ਅਤੇ ਚੱਡੇ ਤੋਂ ਪਾੜੇ ਜੇ ਉੱਥੇ ਸੀ ਆਰ ਪੀ ਦੇ ਕੈਂਪ ਚੱਡੇ ਨੇ ਸਾਹਮਣੇ ਬੈਠ ਕੇ ਫੜਵਾਏ ਸੀ, ਤੈਨੂੰ ਮਾਰ ਦੇਣਾ ਸੀ।
ਚੱਡੇ ਹੀ ਪਾੜਦੇ ਸੀ।
ਮੈਂ ਮੈਂ ਕਿਹਾ ਮੈਂ ਮਾਰ ਦੇ, ਮੈਂ ਕਿਹਾ ਉਹ ਤਾਂ ਉੱਪਰ ਵਾਲੇ ਦੇ ਹੁਕਮ ਨਾਲ ਮਾਰਨਾ, ਤੂੰ ਮੈਨੂੰ ਕੀ ਮਾਰ।
ਨਹੀਂ, ਤੁਸੀਂ ਕਹਤਾ ਸੀ ਸੈਣੀ ਨੂੰ ਮਾਰਦੇ ਜੇ ਮਾਰ ਜੇ ਮੈਨੂੰ।
ਹਾਂ, ਮੈਂ ਤਾਂ ਕਿਹਾ ਸੀ, ਮੈਂ ਕਿਹਾ ਤੂੰ ਕੀ ਮਾਰੇਂਗਾ, ਮਾਰਨ ਵਾਲਾ ਉੱਪਰ ਵਾਲਾ, ਜੇ ਉਹਨੇ ਮਾਰਨਾ ਤਾਂ ਮਰ ਜਾਣਾ, ਜੇ ਨਹੀਂ ਤਾਂ ਨਹੀਂ।
ਹੂੰ। ਅਕਾਲੀਆਂ ਦਾ ਜ਼ਿਕਰ ਕਰ ਰਹੇ ਹੋ ਤੁਸੀਂ, ਕਹਿੰਦੇ ਵੀ ਅਕਾਲੀਆਂ ਨੇ ਧੋਖਾ ਕੀਤਾ, ਪਿੱਠ 'ਚ ਛੁਰਾ ਮਾਰਿਆ। ਉਹਨਾਂ ਨੇ ਕਿਵੇਂ ਪਿੱਠ 'ਚ ਛੁਰਾ ਮਾਰਿਆ?
ਦੇਖੋ, ਇਹ ਬੜੀ ਲੰਮੀ ਸਟੋਰੀ ਹੈ, ਜੇ ਤੁਹਾਨੂੰ ਮੈਂ ਇਹ ਦੱਸਣ ਲੱਗਾ ਵੀ ਆਪਰੇਸ਼ਨ ਬਲੂ ਸਟਾਰ ਦੇ ਵਿੱਚ ਜਿਹੜਾ ਕੁਛ ਕਰਵਾਇਆ ਸਾਰਾ ਅਕਾਲੀਆਂ ਨੇ ਕਰਵਾਇਆ।
ਹੂੰ।
ਜਿਹੜਾ ਕਾਉਂਕੇ ਦਾ ਹੁਣ ਜਿਹੜਾ ਕੇਸ ਚੱਲ ਰਿਹਾ, ਕਾਉਂਕੇ ਨੂੰ ਮਾਰਿਆ ਜਿਹੜਾ, ਉਹ ਅਕਾਲੀਆਂ ਨੇ ਮਰਵਾਇਆ। ਇਹ ਆਪਰੇਸ਼ਨ ਬਲੂ ਸਟਾਰ ਹੋਣਾ ਹੀ ਨਹੀਂ ਸੀ।
ਹੂੰ।
ਤੇਜਾ ਸਿੰਘ ਦੇ ਘਰ ਬੈਠ ਕੇ ਸਾਰਾ ਫੈਸਲਾ ਹੋ ਗਿਆ ਸੀ, ਬਾਦਲ, ਟੌਹੜਾ, ਤਲਵੰਡੀ ਅਤੇ ਸੰਤ ਜਰਨੈਲ ਸਿੰਘ ਮੰਨ ਗਿਆ ਸੀ ਮੈਂ ਆਪਦੇ ਬੰਦੇ ਲੈ ਕੇ ਬਾਹਰ ਚਲੇ ਜਾਣਾ, ਤੁਸੀਂ ਸਮਝੌਤਾ ਕਰ ਲਓ ਸਰਕਾਰ ਨਾਲ।
ਹੂੰ। ਹੂੰ।
ਲੇਕਿਨ ਉਹ ਕਹਿੰਦੇ ਨੇ ਰਾਤੋਂ ਰਾਤ ਫਿਰ ਜਦੋਂ ਬਾਦਲ ਨੂੰ ਪਤਾ ਲੱਗਿਆ ਵੀ ਸੰਤ ਜਰਨੈਲ ਸਿੰਘ ਨੇ ਜਿਉਂਦੇ ਰਹਿ ਜਾਣਾ, ਇਹ ਫਿਰ ਰਾਤੋਂ ਰਾਤ ਦਿੱਲੀ ਭੱਜਿਆ।
ਹੂੰ।
ਦਿੱਲੀ ਜਾ ਕੇ ਪੀ ਸੀ ਅਲੈਗਜ਼ੈਂਡਰ ਨੂੰ ਮਿਲਿਆ, ਜਿਹੜਾ ਉਹਦਾ ਪੀ ਏ ਸੀ ਇੰਦਰਾ ਗਾਂਧੀ ਦਾ।
ਹੂੰ।
ਉੱਥੇ ਬਹਿ ਕੇ ਇਹਨਾਂ ਨੇ ਸਕੀਮ ਬਣਾਈ ਵੀ ਜੇ ਸੰਤ ਜਰਨੈਲ ਸਿੰਘ ਜਿਉਂਦਾ ਰਹਿ ਗਿਆ ਅਤੇ ਫਿਰ ਤੁਹਾਡੇ ਹੱਥੋਂ ਗੱਲ ਗਈ, ਫਿਰ ਸੰਤ ਜਰਨੈਲ ਸਿੰਘ ਦੀ ਚੱਲੂਗੀ ਪੰਜਾਬ 'ਚ।
ਹੂੰ।
ਪ੍ਰਕਾਸ਼ ਸਿੰਘ ਬਾਦਲ ਨੇ ਅਤੇ ਗੁਰਚਰਨ ਸਿੰਘ ਟੌਹੜਾ ਨੇ, ਇਹਨਾਂ ਨੇ ਮਿਲ ਕੇ ਮਤਲਬ ਆਪਰੇਸ਼ਨ ਬਲੂ ਸਟਾਰ ਸਾਰਾ ਸਰਕਾਰ ਨੂੰ ਕਹਿ ਕੇ ਕਰਵਾਇਆ ਅਤੇ ਸੰਤ ਜਰਨੈਲ ਸਿੰਘ ਮਰਵਾਉਣਾ ਸੀ ਇਹਨਾਂ ਨੇ।
ਹੂੰ। ਹੂੰ।
ਪਹਿਲੀ ਤਰੀਕ ਨੂੰ ਸੀ ਆਰ ਪੀ ਨੇ ਗੋਲੀ ਚਲਾਈ ਬਹੁਤ ਜ਼ਿਆਦਾ ਦਰਬਾਰ ਸਾਹਿਬ 'ਤੇ, ਅਕਾਲ ਤਖਤ 'ਤੇ।
ਪਹਿਲੀ ਤੋਂ ਲੈ ਕੇ ਤੇ ਫਿਰ ਛੇ ਤੱਕ ਜਿੰਨਾ ਚਿਰ ਅਟੈਕ ਨਹੀਂ ਹੋਇਆ, ਪੰਜ ਪੰਜ ਦੀ ਸ਼ਾਮ ਤੱਕ ਫੌਜ ਦਾ, ਓਨਾ ਚਿਰ ਲਗਾਤਾਰ ਗੋਲੀ ਚੱਲਦੀ ਰਹੀ।
ਜੇਕਰ ਕਈ ਤਰ੍ਹਾਂ ਦੇ ਭੁਲੇਖੇ ਵੀ ਨੇ ਹੋਰ ਕਈ ਕਿਤਾਬਾਂ ਦੇ ਵਿੱਚ, ਜੇਕਰ ਤੁਹਾਡੀ ਕਿਤਾਬ ਪੜ੍ਹਦਾ ਕੋਈ ਵੀ ਸੱਜਣ ਤਾਂ ਉਹਦੇ ਜਿਹੜੇ ਮਨ ਦੇ ਵਿੱਚ ਗੱਲਾਂ ਨੇ ਉਹ ਸਾਰੀਆਂ ਇਸ ਤੋਂ ਪੜ੍ਹ ਕੇ ਕਲੀਅਰ ਹੋ ਜਾਣਗੀਆਂ।
ਕਈਆਂ ਦੇ ਮੈਨੂੰ ਫੋਨ ਆਏ ਨੇ ਜੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਗੱਲਾਂ ਹੋਈਆਂ ਨੇ ਉੱਥੇ।
ਹੂੰ
ਸਾਨੂੰ ਤਾਂ ਇਹ ਸੀ ਛੇ ਤਰੀਕ ਨੂੰ ਹੋ ਗਿਆ ਆਪਰੇਸ਼ਨ ਬਲੂ ਸਟਾਰ, ਉਸ ਤੋਂ ਬਾਅਦ ਸੰਤਾਂ ਦੀ ਡੈੱਡ ਬੋਡੀ ਮਿਲ ਗਈ, ਜਰਨੈਲ ਸਿੰਘ ਦੀ, ਜਰਨੈਲ ਸਾਹਿਬ ਦੀ ਮਿਲ ਗਈ ਅਤੇ ਭਾਈ ਅਮਰੀਕ ਸਿੰਘ ਦੀ ਮਿਲ ਗਈ, ਉਸ ਤੋਂ ਬਾਅਦ ਖਤਮ ਹੈ।
ਹੂੰ ਹੈ।
ਲੇਕਿਨ ਅਸਲੀ ਜਿਹੜਾ ਆਪਰੇਸ਼ਨ ਬਲੂ ਸਟਾਰ ਉਹ ਅੱਠ ਤਰੀਕ ਸ਼ਾਮ ਤੱਕ ਚੱਲਦਾ ਰਿਹਾ। ਪੰਜ ਤਰੀਕ ਨੂੰ ਰਾਤ ਨੂੰ ਫੌਜ ਐਂਟਰ ਹੋਈ ਹੈ ਅਤੇ ਬੜਾ ਵੱਡਾ ਮੁਕਾਬਲਾ ਹੋਇਆ। ਪਹਿਲਾਂ ਜਿਹੜਾ ਪਹਿਲਾ ਫਾਇਰ ਸੀ ਫੌਜ ਦਾ, ਉਹ ਤਾਂ ਉਹਨਾਂ ਨੇ ਚਾਰ ਵੱਜ ਕੇ ਚਾਲੀ ਮਿੰਟ 'ਤੇ ਚਾਰ ਤਰੀਕ ਨੂੰ ਕਰਤਾ ਸੀ ਸਵੇਰੇ। ਅਸੀਂ ਉਦੋਂ ਦਰਸ਼ਨੀ ਡਿਊਟੀ ਦੇ ਸਾਹਮਣੇ ਬੈਠੇ ਸੀ। ਉਸ ਫਾਇਰ ਹੋਣ ਤੋਂ ਬਾਅਦ ਫਿਰ ਉਹ ਤੋਪਾਂ ਦੇ ਫਾਇਰ ਸਿੱਧੇ ਅਕਾਲ ਤਖਤ 'ਤੇ ਕਰਦੇ ਰਹੇ ਪੰਜ ਤਰੀਕ ਨੂੰ, ਚਾਰ ਤਰੀਕ ਨੂੰ ਸਾਰਾ। ਕਈ ਜਰਨੈਲ ਨੇ ਜਿਹੜੇ, ਜਿਸ ਤਰ੍ਹਾਂ ਪੰਧੇਰ ਆ ਇੱਕ D I G B S F ਦਾ, ਉਹਨੇ ਵੀ ਕਿਹਾ ਉਹਨਾਂ ਨੂੰ ਸਰੈਂਡਰ ਨਹੀਂ ਕਰਨਾ। ਜਿਹੜਾ ਉੱਥੇ ਡੀ ਸੀ ਬਰਾੜ, ਉਹਨੇ ਵੀ ਕਿਹਾ ਸਰੈਂਡਰ ਨਹੀਂ ਕਰਨਾ। ਲੇਕਿਨ ਕੁਲਦੀਪ ਬਰਾੜ ਦੇ ਜਿਹੜੇ ਫੌਜੀ ਜਰਨੈਲ ਸੀ, ਉਹਨਾਂ ਨੂੰ ਇਹ ਸੀ ਵੀ ਜਦੋਂ ਤੋਪਾਂ ਦੇ ਗੋਲੇ ਚੱਲਦੇ ਨੇ ਉਦੋਂ ਵੱਡੇ ਵੱਡੇ ਜਰਨੈਲਾਂ ਦੀਆਂ ਪੈਂਟਾਂ ਭਿੱਜ ਭਿੱਜ ਜਾਂਦੀਆਂ ਨੇ, ਸੰਤ ਸਾਧ ਕੀ ਚੀਜ਼ ਹੈ ਸਾਡੇ ਵਾਸਤੇ।
ਉੱਨੀ ਸੌ ਚੁਰਾਸੀ ਦਾ ਉਹ ਦੁਖਾਂਤ ਜਦੋਂ ਉਸ ਸਮੇਂ ਦੀ ਤਤਕਾਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਹੁਕਮਾਂ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸੀ, ਤਾਂ ਉਸ ਸਮੇਂ ਦੇ ਚਸ਼ਮਦੀਦ ਸਾਡੇ ਨਾਲ ਨੇ ਡਾਕਟਰ Bhagwan Singh, ਜੋ ਕਿ ਪੀ ਐਚ ਡੀ ਕਰ ਚੁੱਕੇ ਨੇ ਤੇ ਉਹਨਾਂ ਨੇ ਤਿੰਨ ਕਿਤਾਬਾਂ ਨੇ ਜਿਹੜੀਆਂ ਸਾਕਾ ਨੀਲਾ ਤਾਰਾ ਤੇ ਲਿਖੀਆਂ ਨੇ। ਇਹ ਤੀਜੀ ਕਿਤਾਬ ਆ ਤੇ ਇਹਨਾਂ ਨੇ ਆਪਣੇ ਅੱਖੀਂ ਦੇਖਿਆ ਹਾਲ ਇਸ ਕਿਤਾਬ ਦੇ ਵਿੱਚ ਕਲਮਬੰਦ ਕੀਤਾ ਹੈ। ਹੋਰ ਵੀ ਬਹੁਤ ਕਿਤਾਬਾਂ ਆਈਆਂ ਨੇ, ਪਰ ਉਹਨਾਂ ਵਿਦਵਾਨਾਂ ਨੇ, ਉਹਨਾਂ ਲੇਖਕਾਂ ਨੇ ਜਿਹੜੀਆਂ ਗੱਲਾਂ ਉਹਨਾਂ ਨੇ ਸੁਣੀਆਂ ਨੇ ਉਹ ਆਪਣੀ ਕਿਤਾਬ ਦੇ ਵਿੱਚ ਕਲਮ ਕਰ ਦਿੱਤੀਆਂ, ਪਰ ਇਹਨਾਂ ਨੇ ਤਾਂ ਆਪਣੇ ਅੱਖੀਂ ਦੇਖਿਆ ਸਾਰਾ ਕੁਝ, ਤਿੰਨ ਮਹੀਨਾ ਉੱਥੇ ਰਹੇ ਨੇ। ਕਿਹੜੀਆਂ-ਕਿਹੜੀਆਂ ਚੀਜ਼ਾਂ ਇਸ ਕਿਤਾਬ ਦੇ ਵਿੱਚ ਇਹਨਾਂ ਨੇ ਹਾਈਲਾਈਟ ਕੀਤੀਆਂ ਨੇ, ਕਿਹੜੇ-ਕਿਹੜੇ ਮੁੱਦੇ ਉਭਾਰੇ ਨੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਇਹਨਾਂ ਨੇ ਅੱਖੀਂ ਦੇਖੀਆਂ ਨੇ, ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ।
ਡਾਕਟਰ ਸਾਹਿਬ, ਤੀਜੀ ਕਿਤਾਬ ਲਿਖ ਦਿੱਤੀ ਆ ਸਾਕਾ ਨੀਲਾ ਤਾਰਾ, ਇਹਦੇ ਵਿੱਚ ਕੀ ਖਾਸ ਹੈ?
ਹਾਂ ਹਾਂਜੀ। ਦੇਖੋ, ਪਹਿਲਾਂ ਜਿਹੜੀਆਂ ਦੋ ਕਿਤਾਬਾਂ ਮੈਂ ਲਿਖੀਆਂ ਨੇ ਉਹ ਅੰਗਰੇਜ਼ੀ 'ਚ ਸਨ ਅਤੇ ਉਸ ਤੋਂ ਪਹਿਲਾਂ ਪੰਜਾਬੀ ਦਾ ਇੱਕ ਇੱਥੇ ਮੈਗਜ਼ੀਨ ਚੱਲਦਾ ਸੀ ਦੇਸ਼ ਪੰਜਾਬ, ਜਲੰਧਰ ਤੋਂ, ਉਹਦੇ 'ਚ ਬਹੁਤ ਮੇਰੇ ਆਰਟੀਕਲ ਆਉਂਦੇ ਨੇ ਆਪਰੇਸ਼ਨ ਬਲੂ ਸਟਾਰ 'ਤੇ।
ਹੂੰ
ਅਤੇ ਸਪੋਕਸਮੈਨ ਅਖਬਾਰ ਜਦੋਂ ਦਾ ਚੱਲਿਆ ਉਦੋਂ ਦੇ ਮੇਰੇ ਬਹੁਤ ਆਰਟੀਕਲ ਆਏ ਨੇ ਇਹਦੇ ਸਾਕਾ ਨੀਲਾ ਤਾਰਾ 'ਤੇ। ਅਤੇ ਕਿਉਂਕਿ ਜਿਹੜੀਆਂ ਪਹਿਲਾਂ ਅੰਗਰੇਜ਼ੀ 'ਚ ਕਿਤਾਬਾਂ ਲਿਖੀਆਂ ਨੇ, ਸਾਡੇ ਜਿਹੜੇ ਪਾਠਕ ਨੇ ਉਹ ਜ਼ਿਆਦਾ ਅੰਗਰੇਜ਼ੀ ਨਹੀਂ ਜਾਣਦੇ, ਇਸ ਵਾਸਤੇ ਬੜੀ ਡਿਮਾਂਡ ਸੀ ਵੀ ਤੁਸੀਂ ਪੰਜਾਬੀ 'ਚ ਲਿਖੋ, ਸਾਨੂੰ ਅੰਗਰੇਜ਼ੀ ਆਉਂਦੀ ਨਹੀਂ। ਇਸ ਵਾਸਤੇ ਮੈਨੂੰ ਮਤਲਬ ਇਹ ਪੰਜਾਬੀ ਦੇ ਵਿੱਚ ਲਿਖਣਾ ਪਿਆ ਸਾਰਾ ਵਰਤਾਂਤ। ਅਤੇ ਵੈਸੇ ਤਾਂ ਪਹਿਲਾਂ ਵੀ ਬਹੁਤ ਕੁਛ ਆ ਚੁੱਕਿਆ ਸੀ, ਪਰ ਇਹਦੇ ਵਿੱਚ ਕਈ ਗੱਲਾਂ ਨਵੀਆਂ ਮਤਲਬ ਇਹਦੇ ਵਿੱਚ ਐਡ ਕੀਤੀਆਂ ਨੇ ਅਸੀਂ, ਜਿਹਦੇ ਵਿੱਚ ਕੁਛ ਫੋਟੋਆਂ ਵੀ ਨੇ। ਅਤੇ ਜਿਹੜੇ ਇੱਕ ਇੱਕ ਜੂਨ ਤੋਂ ਲੈ ਕੇ ਤੇਰ੍ਹਾਂ ਜੂਨ ਤੱਕ ਅਸੀਂ ਅੰਮ੍ਰਿਤਸਰ 'ਚ ਰਹੇ ਹਾਂ, ਸਪੈਸ਼ਲੀ ਜਦੋਂ ਆਪਰੇਸ਼ਨ ਬਲੂ ਸਟਾਰ ਚੱਲ ਰਿਹਾ ਸੀ। ਵੈਸੇ ਤਾਂ ਉਸ ਤੋਂ ਬਾਅਦ ਪਹਿਲਾਂ ਹੀ ਮੈਂ ਆ ਗਿਆ ਸੀ ਦਰਬਾਰ ਸਾਹਿਬ ਦਾ, ਮੈਂ ਮਾਰਚ ਵਿੱਚ ਚਲਾ ਗਿਆ ਸੀ ਜਦੋਂ All India Sikh Student Federation 'ਚ ਇੱਥੇ ਪਾਬੰਦੀ ਲੱਗੀ ਹੈ, ਸੈਂਟਰ ਨੇ ਪਾਬੰਦੀ ਲਾ ਦਿੱਤੀ ਸੀ ਮਾਰਚ ਵਿੱਚ। ਉਸ ਤੋਂ ਬਾਅਦ ਫਿਰ ਮੈਂ ਇੱਥੋਂ ਚਲਾ ਗਿਆ ਸੀ ਦਰਬਾਰ ਸਾਹਿਬ, ਕਿਉਂਕਿ ਇੱਥੇ ਮੈਨੂੰ ਪੁਲਿਸ ਤੋਂ ਫੜਨ ਦਾ ਖਤਰਾ ਸੀ ਅਤੇ ਮੈਂ ਹੀ ਇੱਥੋਂ ਦਾ ਕਨਵੀਨਰ ਸੀ ਚੰਡੀਗੜ੍ਹ ਦਾ। ਮਤਲਬ ਚੰਡੀਗੜ੍ਹ ਦੀ ਜਿਹੜੀ All India Sikh Student Federation ਦੀ ਜਿਹੜੀ ਯੂਨਿਟ ਹੈ, ਉਹਦਾ ਮੈਂ ਇੰਚਾਰਜ ਸੀ, ਮੈਂ ਹੀ ਖੜ੍ਹੀ ਕੀਤੀ ਸੀ। ਉਹ ਮੇਰੇ ਕਰਕੇ ਸਾਰਾ ਕੰਮ ਚੱਲ ਰਿਹਾ ਸੀ। ਇਸ ਵਾਸਤੇ ਮੈਨੂੰ ਫਿਰ ਉਹਨਾਂ ਨੇ ਭਾਈ ਅਮਰੀਕ ਸਿੰਘ ਕਹਿਣ ਲੱਗੇ ਵੀ ਤੁਸੀਂ ਇੱਥੇ ਆ ਜਾਓ ਦਰਬਾਰ ਸਾਹਿਬ, ਹੁਣ ਤੁਹਾਨੂੰ ਇੱਥੇ ਫੜ ਲੈਣਾ। ਉਸ ਤੋਂ ਬਾਅਦ ਫਿਰ ਅਪ੍ਰੈਲ, ਮਈ ਅਤੇ ਜੂਨ ਦੀ ਛੇ ਤੱਕ ਮੈਂ ਉੱਥੇ ਹੀ ਸੀ, ਸੰਤਾਂ ਦੇ ਨਾਲ ਸੀ, ਭਾਈ ਅਮਰੀਕ ਸਿੰਘ ਦੇ ਨਾਲ ਸੀ, ਜਨਰਲ ਸ਼ਬੇਗ ਸਿੰਘ ਦੇ ਨਾਲ ਸੀ। ਅਕਾਲ ਰੈਸਟ ਹਾਊਸ 'ਚ ਉੱਥੇ ਸਾਨੂੰ ਕਮਰਾ ਦਿੱਤਾ ਹੋਇਆ ਸੀ, ਛੇ ਨੰਬਰ ਕਮਰਾ ਸੀ। ਮੈਂ ਸੀ, ਚਰਨਜੀਤ ਸਿੰਘ ਤਲਵੰਡੀ ਸੀ ਅਤੇ ਪ੍ਰੋਫੈਸਰ ਮਹਿੰਦਰ ਸਿੰਘ ਧਾਲੀਵਾਲ ਸੀ ਖਾਲਸਾ ਕਾਲਜ ਦਾ। ਅਸੀਂ ਤਿੰਨ ਛੇ ਨੰਬਰ ਕਮਰੇ 'ਚ ਰਹਿੰਦੇ ਸੀ ਅਤੇ ਨੌ ਨੰਬਰ ਕਮਰੇ 'ਚ ਜਨਰਲ ਸੁਬੇਗ ਸਿੰਘ ਅਤੇ ਉਹਨਾਂ ਦੀ ਵਾਈਫ ਰਹਿੰਦੇ ਸੀ। ਤਾਂ ਅਸੀਂ ਤਕਰੀਬਨ ਸ਼ਾਮ ਨੂੰ ਰੋਜ਼ ਹੀ ਛੇ ਨੰਬਰ ਕਮਰੇ 'ਚੋਂ ਨੌ ਨੰਬਰ ਚਲੇ ਜਾਂਦੇ ਜਾਂ ਨੌ ਨੰਬਰ 'ਚੋਂ ਜਰਨੈਲ ਸਾਹਿਬ ਸਾਡੇ ਕੋਲ ਆ ਜਾਂਦੇ ਅਤੇ ਡਿਸਕਸ਼ਨ ਹੁੰਦੀ ਰਹਿੰਦੀ ਸੀ। ਤਾਂ ਬਹੁਤ ਮਤਲਬ ਉਦੋਂ ਧਰਮ ਵਿਰੋਧ ਮੋਰਚਾ ਵੀ ਚੱਲ ਰਿਹਾ ਸੀ, ਜਥੇ ਆ ਜਾ ਰਹੇ ਸੀ, ਉਹ ਜਥਿਆਂ ਦਾ ਵੀ ਰੋਜ਼ ਮਤਲਬ ਸਾਰਾ ਚੱਲਦਾ ਰਹਿੰਦਾ ਸੀ, ਵੇਖਦੇ ਰਹਿੰਦੇ ਸੀ ਬਰਸਾਤ ਵੀ ਕੀ ਚੱਲ ਰਿਹਾ।
ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਇਹਦੇ ਵਿੱਚ ਕਲਮਬੰਦ ਕੀਤੇ ਨੇ? ਕਿੰਨੇ ਤੋਂ ਜੂਨ ਤੋਂ ਲੈ ਕੇ ਕਿੰਨੇ ਜੂਨ ਤੱਕ ਦੀਆਂ ਜਿਹੜੀਆਂ ਇਹਦੇ ਵਿੱਚ ਤੱਥ ਨੇ ਇਹਦੇ ਵਿੱਚ?
ਇਹਦੇ 'ਚ ਇੱਕ ਜੂਨ ਤੋਂ ਲੈ ਕੇ ਤੇਰ੍ਹਾਂ ਜੂਨ ਤੱਕ ਤਾਂ ਉੱਥੋਂ ਦੇ ਤੱਥ ਨੇ ਅੰਮ੍ਰਿਤਸਰ ਦੇ। ਜਿਹੜਾ ਦੂਜਾ ਪਾਰਟ ਆਉਣਾ, ਇਹ ਪਹਿਲਾ ਪਾਰਟ ਹੈ।
ਇੱਕ ਹੋਰ ਪਾਰਟ ਆਏਗਾ ਇਸ ਤੋਂ ਇਲਾਵਾ
ਹਾਂ, ਇਹਦੇ ਨਾਲ ਦੂਜਾ ਪਾਰਟ ਆ, ਵੇਖੋ ਨਾ ਪਹਿਲੀ ਲਿਖਿਆ ਹੋਇਆ।
ਪਹਿਲੇ?
ਦੂਜੇ ਪਾਰਟ ਦੇ ਵਿੱਚ ਫਿਰ ਉਸ ਇੰਦਰਾ ਗਾਂਧੀ ਦੇ ਮਰਨ ਤੋਂ ਬਾਅਦ ਜਿਹੜਾ ਕੁਛ ਹੋਇਆ, ਜਿਸ ਤਰ੍ਹਾਂ ਸਿੱਖ ਮਿਲੀਟੈਂਸੀ ਚੱਲੀ ਹੈ, ਉਹ ਫਿਰ ਦੂਜੇ ਪਾਰਟ ਦੇ ਵਿੱਚ ਉਹ ਹੋਊਗੀ। ਇਹ ਹਾਂ, ਇਹ ਇੰਦਰਾ ਗਾਂਧੀ ਦੇ ਮਰਨ ਤੱਕ ਹੈ।
ਉਹਦਾ ਜ਼ਿਕਰ ਹੋਏਗਾ। ਇਹ ਮਰਨ ਤੱਕ ਹੈ।
ਹਾਂ, ਵੀ ਇੰਦਰਾ ਗਾਂਧੀ ਨੂੰ ਸ਼ੂਟ ਕਰਤਾ, ਉਸ ਤੋਂ ਬਾਅਦ ਫਿਰ ਦੂਜਾ ਪਾਰਟ ਹੈ ਜਿਹੜਾ, ਉਹਦੇ ਸਾਰਾ ਕੁਛ ਆਊਗਾ।
ਕਿਹੜੀਆਂ ਤੱਥ ਨੇ ਦੇ ਵਿੱਚ ਜਿਹੜੇ ਹੁਣ ਤੱਕ ਕਿਤਾਬਾਂ ਦੇ ਵਿੱਚ ਨਹੀਂ ਆਏ, ਤੁਸੀਂ ਨੇ ਆਪਣੀ ਅੱਖੀ ਦੇਖੇ ਹੋ, ਤੁਸੀਂ ਨੇ ਕਿਤਾਬ ਦੇ ਵਿੱਚ ਕਲਮ ਕਰ ਦਿੱਤੇ ਨੇ? ਕਿਹੜੀਆਂ ਕਿਹੜੀਆਂ ਅਹਿਮ ਚੀਜ਼ਾਂ ਨੇ? ਕੁਝ ਗੱਲਾਂ ਜ਼ਿਕਰ।
ਦੇਖੋ, ਕਈ ਗੱਲਾਂ ਇਹਦੇ ਵਿੱਚ ਇਹੋ ਜਿਹੀਆਂ ਨੇ, ਜਿਸ ਤਰ੍ਹਾਂ ਦਲ ਖਾਲਸਾ ਦੇ ਬਾਰੇ ਵੀ ਇਹਦੇ 'ਚ ਲਿਖਿਆ। ਮੈਂ ਦਲ ਖਾਲਸਾ ਜਦੋਂ ਇੱਥੇ ਬਣਿਆ ਉਦੋਂ ਮੈਂ ਹਾਜ਼ਰ ਸੀ, ਅਤੇ ਦਲ ਖਾਲਸਾ ਬਾਰੇ ਕੁਲਦੀਪ ਨਈਅਰ ਨੇ ਅਤੇ ਹੋਰ ਜਿਹੜੇ ਲੇਖਕ ਨੇ ਕਈਆਂ ਨੇ ਬਹੁਤ ਗਲਤ ਬਿਆਨੀ ਕੀਤੀ ਹੈ ਵੀ ਇਹ ਸਰਕਾਰ ਨੇ ਸ਼ੁਰੂ ਕੀਤਾ ਜੀ, ਕਾਂਗਰਸ ਗੌਰਮੈਂਟ ਨੇ ਸ਼ੁਰੂ ਕੀਤਾ ਜੀ, ਇਹ ਉਹ ਹੈ। ਕਿਉਂਕਿ ਮੈਂ ਵਿੱਚ ਸੀ, ਮੈਨੂੰ ਸਾਰਾ ਪਤਾ ਵੀ ਹਰਸਿਮਰਨ, ਗਜਿੰਦਰ, ਇਹਨਾਂ ਨੇ ਪਲੇਨ ਹਾਈਜੈਕ ਕੀਤਾ, ਉਸ ਤੋਂ ਬਾਅਦ ਸਰਕਾਰ ਇਹਨਾਂ ਦੇ ਦੁਸ਼ਮਣ ਬਣ ਗਈ। ਇਹ ਵਿਚਾਰੇ ਗਰੀਬ ਘਰਾਂ ਦੇ ਮੁੰਡੇ ਸੀ, ਪਰ ਜੋਸ਼ 'ਚ ਆ ਕੇ ਇਹਨਾਂ ਨੇ ਦਲ ਖਾਲਸਾ ਬਣਾਇਆ। ਕੋਈ ਸਰਕਾਰ ਦੀ ਗੱਲ ਨਹੀਂ ਸੀ, ਉਹ ਮੈਂ ਕਲੀਅਰ ਕੀਤਾ ਇਹਦੇ ਵਿੱਚ। ਫਿਰ ਪੰਜਾਬੀ ਸੂਬੇ ਬਾਰੇ ਵੀ ਥੋੜ੍ਹਾ ਜਿਹਾ ਲਿਖਿਆ, ਪੰਜਾਬੀ ਸੂਬੇ ਦੇ ਜਿਹੜੇ ਮੋਰਚੇ ਅਕਾਲੀ ਦਲ ਨੇ ਲਾਏ ਨੇ ਉਹ ਗਲਤ ਸੀ ਜਾਂ ਠੀਕ ਸੀ, ਉਹ ਇਤਿਹਾਸ ਦੱਸੂਗਾ। ਅਤੇ ਉਸ ਤੋਂ ਪਹਿਲਾਂ ਜਿਹੜੇ ਮੈਂ ਮਤਲਬ ਪਾਕਿਸਤਾਨ ਤੋਂ ਆਇਆ ਸੀ, ਅਤੇ ਮੈਂ ਉਦੋਂ ਤਿੰਨ ਤਿੰਨ ਚਾਰ ਸਾਲ ਦਾ ਸੀ ਜਦੋਂ ਪਾਕਿਸਤਾਨ ਤੋਂ ਇੱਧਰ ਆਇਆ ਸੀ। ਗੱਡੇ 'ਤੇ ਚੜ੍ਹ ਕੇ ਕਿਵੇਂ ਆਏ ਇੱਥੇ, ਕਿੱਥੇ ਕਿੱਥੇ ਰਹੇ, ਪੱਟੀ ਕਿਵੇਂ ਆਏ, ਫਿਰ ਇੱਧਰ ਆ ਇੱਧਰ ਆ ਕੇ ਕਿਵੇਂ ਸੈਟਲ ਹੋਏ, ਪ੍ਰਾਇਮਰੀ ਐਜੂਕੇਸ਼ਨ ਮੇਰੀ ਕਿੱਥੋਂ ਸ਼ੁਰੂ ਹੋਈ, ਉਸ ਤੋਂ ਬਾਅਦ ਕਾਲਜ ਦੀ ਐਜੂਕੇਸ਼ਨ, ਸਕੂਲ ਦੀ ਐਜੂਕੇਸ਼ਨ, ਉਹ ਸਾਰਾ ਲਿਖ ਕੇ ਇਹਦੇ ਲਿਖ ਕੇ ਅਤੇ ਉਸ ਤੋਂ ਬਾਅਦ ਫਿਰ ਮੈਂ ਲਿਖਿਆ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਰਿਸਰਚ ਫੈਲੋ ਕਦੋਂ ਆਇਆ, ਇੱਥੇ ਕਿੰਨਾ ਚਿਰ ਰਿਹਾ, ਇੱਥੇ ਫਿਰ ਫੈਡਰੇਸ਼ਨ 'ਚ ਕਿਵੇਂ ਮੇਰਾ ਲਿੰਕ ਹੋਇਆ ਭਾਈ ਅਮਰੀਕ ਸਿੰਘ ਨਾਲ ਅਤੇ ਸੰਤ ਜਰਨੈਲ ਸਿੰਘ ਨਾਲ, ਉਸ ਤੋਂ ਬਾਅਦ ਫਿਰ ਇੱਥੇ ਯੂਨਿਟ ਕਿਵੇਂ ਖੜ੍ਹਾ ਕੀਤਾ ਅਤੇ ਮੁੰਡਿਆਂ ਨੂੰ ਕਿਵੇਂ ਇੱਥੇ ਤਿਆਰ ਕੀਤਾ ਲੜਾਈ ਲੜਨ ਵਾਸਤੇ ਚੰਡੀਗੜ੍ਹ 'ਚ।
ਇਹਦੇ ਵਿੱਚ ਵਿੱਚ ਲਿਖਤਾ।
ਕਿਉਂਕਿ ਚੰਡੀਗੜ੍ਹ ਤੁਹਾਨੂੰ ਪਤਾ ਉਹ ਯੈਂਕੀਆਂ ਦਾ ਸ਼ਹਿਰ ਸੀ, ਉਦੋਂ ਤਾਂ ਬਹੁਤ ਹੀ ਬੁਰਾ ਹਾਲ ਸੀ, ਹੁਣ ਤਾਂ ਅਜੇ ਫਿਰ ਵੀ ਮਾੜਾ ਮੋਟਾ ਚੱਲਦਾ ਕੰਮ।
ਸਿੱਖੀ ਦਾ। ਉਦੋਂ ਸਿੱਖੀ ਦਾ ਕੋਈ ਮਤਲਬ ਨਾਂ ਨਿਸ਼ਾਨ ਹੀ ਨਹੀਂ ਸੀ ਇੱਥੇ, ਜਦੋਂ ਅਸੀਂ ਇੱਥੇ ਫੈਡਰੇਸ਼ਨ ਖੜ੍ਹੀ ਕੀਤੀ।
ਜਦੋਂ ਅਟੈਕ ਹੋਇਆ, ਸਾਕਾ ਨੀਲਾ ਤਾਰਾ ਜਿਸ ਨੂੰ ਕਿਹਾ ਜਾਂਦਾ, ਭਾਰਤ ਸਰਕਾਰ ਨੇ ਉਸ ਨੂੰ ਨਾਮ ਦਿੱਤਾ ਹੈ, ਉਦੋਂ ਉਸ ਤੁਸੀਂ ਕਿੱਥੇ ਸੀ ਉਸ ਸਮੇਂ?
ਪਹਿਲੀ ਤਰੀਕ ਨੂੰ ਸੀ ਆਰ ਪੀ ਨੇ ਗੋਲੀ ਚਲਾਈ ਬਹੁਤ ਜ਼ਿਆਦਾ ਦਰਬਾਰ ਸਾਹਿਬ 'ਤੇ, ਅਕਾਲ ਤਖਤ 'ਤੇ। ਪਹਿਲੀ ਤੋਂ ਲੈ ਕੇ ਅਤੇ ਫਿਰ ਛੇ ਤੱਕ ਜਿੰਨਾ ਚਿਰ ਅਟੈਕ ਨਹੀਂ ਹੋਇਆ, ਪੰਜ ਪੰਜ ਦੀ ਸ਼ਾਮ ਤੱਕ ਫੌਜ ਦਾ, ਓਨਾ ਚਿਰ ਲਗਾਤਾਰ ਗੋਲੀ ਚੱਲਦੀ ਰਹੀ। ਵੈਸੇ ਤਾਂ ਲ ਗੋਲੀ ਤਾਂ ਪਹਿਲਾਂ ਵੀ ਚੱਲਦੀ ਰਹਿੰਦੀ ਸੀ, ਬੀ ਐਸ ਐਫ ਅਤੇ ਸੀ ਆਰ ਪੀ ਪਹਿਲਾਂ ਗੋਲੀ ਚਲਾਉਂਦੇ ਰਹਿੰਦੇ ਸੀ। ਪਹਿਲੀ ਤਰੀਕ ਤੋਂ ਬਾਅਦ ਫਿਰ ਫੌਜ ਆ ਗਈ, ਫੌਜ ਨੇ ਕੰਟਰੋਲ ਆਪਦੇ ਹੱਥ 'ਚ ਲੈ ਲਿਆ। ਉਸ ਤੋਂ ਬਾਅਦ ਵੀ ਫਿਰ ਗੋਲੀ ਚੱਲਦੀ ਰਹੀ। ਉਹ ਗੋਲੀ ਚੱਲਦੀ ਦੇ ਵਿੱਚ ਹੀ ਮਤਲਬ ਸਿੰਘ ਸਾਰੇ ਆਪਦਾ ਕੰਮ ਕਰੀ ਜਾਂਦੇ ਸੀ ਅਤੇ ਸਰਕਾਰ ਆਪਦਾ ਕੰਮ ਕਰੀ ਜਾਂਦੀ ਸੀ, ਅਸੀਂ ਆਪਦਾ ਕੰਮ ਕਰੀ ਜਾਂਦੇ ਸੀ। ਯੂਨਿਟ ਜਿਹੜੀ All India Sikh Student Federation 'ਤੇ ਕੁਝ ਲੋਕ ਆ ਜਾਂਦੇ, ਕੁਝ ਚਲੇ ਜਾਂਦੇ, ਕੁਝ ਆ ਜਾਂਦੇ, ਕੁਝ ਚਲੇ ਜਾਂਦੇ। ਅਤੇ ਸੰਤ ਜਰਨੈਲ ਸਿੰਘ ਹੋਰਾਂ ਦਾ ਜਿਹੜਾ ਬੜਾ ਮਤਲਬ ਦਬਦਬਾ ਹੋ ਗਿਆ ਸੀ। ਇਹਦੇ 'ਚ ਫੋਟੋਆਂ ਹੀ ਲਾਈਆਂ ਨੇ, ਜਿਹਦੇ 'ਚ ਸੰਤ ਜਰਨੈਲ ਸਿੰਘ ਬੁੱਧੀਜੀਵੀਆਂ ਦੀ ਕਾਨਫਰੰਸ ਨੂੰ ਸੰਬੋਧਿਤ ਕਰ ਰਹੇ ਨੇ, ਫਿਰ ਐਕਸ ਸਰਵਿਸਮੈਨ ਦੀ ਉਹਨਾਂ ਦੀ ਕਾਨਫਰੰਸ ਨੂੰ ਸੰਬੋਧਿਤ ਕਰ ਰਹੇ ਨੇ। ਫਿਰ ਉਸ ਤੋਂ ਬਾਅਦ All India Sikh Student Federation ਦਾ ਜਿਹੜਾ ਕੈਂਪ ਲੱਗਿਆ ਸੀ ਤਰਿਆਸੀ ਦੇ ਵਿੱਚ, ਉਹਨੂੰ ਐਡਰੈਸ ਕਰ ਰਹੇ ਨੇ। ਇਹ ਸਾਰੀਆਂ ਫੋਟੋਆਂ ਇਹਦੇ 'ਚ ਮੈਂ ਦਿੱਤੀਆਂ ਹੋਈਆਂ ਨੇ।
ਇਹ ਫੋਟੋ ਫਿਰ ਤੁਸੀਂ ਕਿੱਥੋਂ ਕਲੈਕਟ ਕੀਤੀਆਂ ਸਾਰੀਆਂ?
ਇਹ ਬਾਅਦ ਦੇ ਵਿੱਚ ਕਲੈਕਟ ਕੀਤੀਆਂ ਫੋਟੋਗ੍ਰਾਫਰਾਂ ਤੋਂ।
ਹੂੰ।
ਫੋਟੋਗ੍ਰਾਫਰ ਉਦੋਂ ਆ ਜਾਂਦੇ ਹੁੰਦੇ ਸੀ, ਉਹ ਫੋਟੋ ਲੈ ਕੇ ਤੇ ਆਪ ਚਲੇ ਜਾਂਦੇ ਹੁੰਦੇ ਸੀ। ਉਸ ਤੋਂ ਬਾਅਦ ਫਿਰ ਅਸੀਂ ਇਹ ਫੋਟੋ ਫੋਟੋਗ੍ਰਾਫਰਾਂ ਤੋਂ ਸਾਰੀਆਂ ਕਲੈਕਟ ਕੀਤੀਆਂ ਨੇ।
ਜੇਕਰ ਕਈ ਤਰ੍ਹਾਂ ਦੇ ਭੁਲੇਖੇ ਵੀ ਨੇ ਹੋਰ ਕਈ ਕਿਤਾਬਾਂ ਦੇ ਵਿੱਚ, ਜੇਕਰ ਤੁਹਾਡੀ ਕਿਤਾਬ ਪੜ੍ਹਦਾ ਕੋਈ ਵੀ ਸੱਜਣ ਤਾਂ ਉਹਦੇ ਜਿਹੜੇ ਮਨ ਦੇ ਵਿੱਚ ਗੱਲਾਂ ਨੇ ਉਹ ਸਾਰੀਆਂ ਇਸ ਤੋਂ ਪੜ੍ਹ ਕੇ ਕਲੀਅਰ ਹੋ ਜਾਣਗੀਆਂ।
ਕਈਆਂ ਦੇ ਮੈਨੂੰ ਫੋਨ ਆਏ ਨੇ ਜੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਗੱਲਾਂ ਹੋਈਆਂ ਨੇ ਉੱਥੇ।
ਹੂੰ
ਸਾ- ਸਾਨੂੰ ਤਾਂ ਇਹ ਸੀ ਵੀ ਛੇ ਤਰੀਕ ਨੂੰ ਹੋ ਗਿਆ ਆਪਰੇਸ਼ਨ ਬਲੂ ਸਟਾਰ, ਉਸ ਤੋਂ ਬਾਅਦ ਸੰਤਾਂ ਦੀ ਡੈੱਡ ਬੋਡੀ ਮਿਲ ਗਈ, ਜਰਨੈਲ ਸਿੰਘ ਦੀ, ਜਰਨੈਲ ਸਾਹਿਬ ਦੀ ਮਿਲ ਗਈ ਅਤੇ ਭਾਈ ਅਮਰੀਕ ਸਿੰਘ ਦੀ ਮਿਲ ਗਈ, ਉਸ ਤੋਂ ਬਾਅਦ ਖਤਮ ਹੈ।
ਹੂੰ ਹੈ
ਲੇਕਿਨ ਅਸਲੀ ਜਿਹੜਾ ਆਪਰੇਸ਼ਨ ਬਲੂ ਸਟਾਰ ਉਹ ਅੱਠ ਤਰੀਕ ਸ਼ਾਮ ਤੱਕ ਚੱਲਦਾ ਰਿਹਾ। ਅੱਠ ਲੋਕਾਂ ਨੂੰ ਪਤਾ, ਲੋਕਾਂ ਨੂੰ ਛੇ ਤੱਕ ਹੀ ਪਤਾ ਸੀ ਵਿੱਚ ਛੇ ਤੋਂ ਬਾਅਦ ਖਤਮ ਹੋ ਗਿਆ।
ਜਾਣੀ ਲੋਕ ਲੋਕਾਂ ਨੂੰ ਜ਼ਿਆਦਾਤਰ ਛੇ ਤੱਕ ਹੀ ਪਤਾ ਵੀ ਛੇ ਤੋਂ ਬਾਅਦ ਆਪਰੇਸ਼ਨ ਖਤਮ ਹੋ ਗਿਆ, ਕਈ ਇਹ ਸੋਚਦੇ ਨੇ।
ਪਰ ਅੱਠ ਨੂੰ ਜਨਰਲ ਜਦੋਂ ਗਿਆਨੀ ਜੈਲ ਸਿੰਘ ਗਿਆ ਉੱਥੇ, ਉਦੋਂ ਵੀ ਜਿਹੜੇ ਖ- ਖਾੜਕੂ ਨੇ ਲੰਗਰ ਵਾਲੀ ਬਿਲਡਿੰਗ 'ਤੇ ਅਤੇ ਲਾਇਬ੍ਰੇਰੀ ਵਾਲੀ ਬਿਲਡਿੰਗ 'ਤੇ ਅਤੇ ਇੱਧਰ ਘੰਟਾ ਘਰ ਵਾਲੀ ਬਿਲਡਿੰਗ 'ਤੇ ਖਾੜਕੂ ਉਦੋਂ ਵੀ ਗੋਲੀ ਚਲਾ ਰਿਹਾ ਸੀ ਅਤੇ ਜੰਗ ਉਦੋਂ ਚੱਲ ਰਹੀ ਸੀ।
ਹੂੰ
ਅੱਠ ਤਰੀਕ ਤੱਕ ਜੰਗ ਚੱਲਦੀ ਰਹੀ।
ਹੂੰ ਉਹ ਸਾਰੀਆਂ ਚੀਜ਼ਾਂ ਤੁਸੀਂ ਕਿਤਾਬ ਦੇ ਵਿੱਚ ਲਿਖ ਦਿੱਤੀਆਂ।
ਅਤੇ ਸਾਰੀਆਂ ਚੀਜ਼ਾਂ ਇਹਦੇ ਵਿੱਚ, ਹਾਂ, ਸਾਰਿਆਂ ਦੇ ਨਾਂ ਵੀ ਲਿਖੇ ਨੇ, ਜਿਹੜੇ ਜਿਹੜੇ ਸ਼ਹੀਦ ਹੋਏ ਨੇ, ਜਿਹੜੇ ਜਿਹੜੇ ਲੜਦੇ ਰਹੇ ਆ। ਬੀਬੀਆਂ ਦੇ ਨਾਂ ਵੀ ਲਿਖੇ ਨੇ, ਜਿਹੜੀਆਂ ਬੀਬੀਆਂ ਲੜ ਕੇ ਸ਼ਹੀਦ ਹੋਈਆਂ। ਜਿਸ ਤਰ੍ਹਾਂ ਉਪਕਾਰ ਕੌਰ ਦਾ ਨਾਂ ਇਹਦੇ 'ਚ ਲਿਖਿਆ, ਉਹ ਇਸਤਰੀ ਵਿੰਗ ਦੀ ਪ੍ਰਧਾਨ ਸੀ ਫੈਡਰੇਸ਼ਨ ਦੀ, ਉਹਦੇ ਕੋਲ ਵੈਪਨ ਸਨ ਅਤੇ ਉਹ ਲੜ ਕੇ ਸ਼ਹੀਦ ਹੋਏ, ਫੌਜੀ ਮਾਰੇ ਨੇ ਉਹਨੇ ਕਈ। ਅਤੇ ਅਸੀਂ ਤਾਂ ਚਲੋ ਉੱਥੋਂ ਨਿਕਲ ਗਏ, ਸਾਨੂੰ ਮਹਾਰਾਜ ਨੇ ਕੋਈ ਇਸ ਤਰ੍ਹਾਂ ਦੀ ਡਿਊਟੀ ਲਾਈ ਹੋਈ ਸੀ, ਅਸੀਂ ਉੱਥੋਂ ਨਿਕਲਣ 'ਚ ਕਾਮਯਾਬ ਹੋ ਗਏ। ਅਕਾਲ ਤਖਤ 'ਤੇ ਜਿੱਥੇ ਦੋ ਨਿਸ਼ਾਨ ਸਾਹਿਬ ਨੇ, ਉਸ ਦੇ ਮਗਰਲੇ ਪਾਸੇ ਜਿਹੜੀ ਡਿਉਢੀ ਹੈ, ਉਹਦੇ ਉੱਤੇ ਸਾਡਾ ਮੋਰਚਾ ਸੀ ਅਤੇ ਉਹ ਮੋਰਚੇ ਦੇ ਪਿਛਲੇ ਪਾਸੇ ਭੀੜੀ ਜਿਹੀ ਗਲੀ ਸੀ। ਉੱਥੇ ਹੁਣ ਤਾਂ ਉਹ ਜੋੜਾ ਘਰ ਬਣ ਗਿਆ ਅਤੇ ਉਹ ਯਾਦਗਾਰ ਬਣ ਗਈ। ਉਦੋਂ ਛੋਟੀ ਜਿਹੀ ਗਲੀ ਹੁੰਦੀ ਸੀ ਅਤੇ ਉਹ ਗਲੀ ਦੇ ਵਿੱਚ ਸਾਨੂੰ ਜਰਨੈਲ ਸਾਹਿਬ ਨੇ ਕਿਹਾ ਸੀ ਵੀ ਇੱਥੋਂ ਤੁਸੀਂ ਚੈੱਕ ਕਰਨਾ ਜੇ ਫੌਜ ਆਈ।
ਤੁਸੀਂ ਫਿਰ ਕਿਵੇਂ ਨਿਕਲੇ ਉੱਥੋਂ ਫਿਰ ਉਸ ਤੋਂ ਬਾਅਦ?
ਅਸੀਂ ਦੇਖੋ ਜੀ, ਛੇ ਤਰੀਕ ਅੱਠ ਨੌ ਵਜੇ ਦਾ ਟਾਈਮ ਹੋਣਾ ਪੰਜ ਤਰੀਕ ਨੂੰ ਰਾਤ ਨੂੰ ਫ- ਫੌਜ ਐਂਟਰ ਹੋਈ ਹੈ ਤੇ ਬੜਾ ਵੱਡਾ ਮੁਕਾਬਲਾ ਹੋਇਆ। ਪਹਿਲਾਂ ਜਿਹੜਾ ਪਹਿਲਾ ਫਾਇਰ ਸੀ ਫੌਜ ਦਾ, ਉਹ ਤਾਂ ਉਹਨਾਂ ਨੇ ਚਾਰ ਵੱਜ ਕੇ ਚਾਲੀ ਮਿੰਟ 'ਤੇ ਚਾਰ ਤਰੀਕ ਨੂੰ ਕਰਤਾ ਸੀ ਸਵੇਰੇ। ਅਸੀਂ ਉਦੋਂ ਦਰਸ਼ਨੀ ਡਿਊਟੀ ਦੇ ਸਾਹਮਣੇ ਬੈਠੇ ਸੀ। ਉਸ ਫਾਇਰ ਹੋਣ ਤੋਂ ਬਾਅਦ ਫਿਰ ਉਹ ਤੋਪਾਂ ਦੇ ਫਾਇਰ ਸਿੱਧੇ ਅਕਾਲ ਤਖਤ 'ਤੇ ਕਰਦੇ ਰਹੇ ਪੰਜ ਤਰੀਕ ਨੂੰ, ਚਾਰ ਤਰੀਕ ਨੂੰ ਸਾਰਾ ਦਿਨ। ਉਹਨਾਂ ਦਾ ਮੰਤਵ ਇਹ ਸੀ ਵੀ ਇਹ ਸਰੈਂਡਰ ਕਰ ਦੇਣ। ਸੰਤ ਜਰਨੈਲ ਸਿੰਘ ਤੇ ਜਿਹੜੇ ਖਾੜਕੂ ਨੇ ਉੱਥੇ ਜਾਂ ਫੈਡਰੇਸ਼ਨ ਦੇ ਜਿਹੜੇ ਸਿੰਘ ਨੇ, ਉਹ ਸਾਰੇ ਸਰੈਂਡਰ ਸਰੈਂਡਰ ਕਰ ਦੇਣ। ਸਰਕਾਰ ਦਾ ਮੰਤਵ ਸਰੈਂਡਰ ਕਰਾਉਣਾ ਸੀ ਤੇ ਉਹ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਉਹ ਸਰੈਂਡਰ ਕਿਸੇ ਕੀਮਤ 'ਤੇ ਵੀ ਨਹੀਂ ਕਰਨਗੇ, ਜਿਹੜਾ ਇਸ ਕਿਤਾਬ ਦੇ ਵਿੱਚ ਵੀ ਲਿਖਿਆ। ਕਈ ਜਰਨੈਲ ਨੇ ਜਿਹੜੇ, ਜਿਸ ਤਰ੍ਹਾਂ ਪੰਧੇਰ ਆ ਇੱਕ D I G B S F ਦਾ, ਉਹਨੇ ਵੀ ਕਿਹਾ ਉਹਨਾਂ ਨੂੰ ਸਰੈਂਡਰ ਨਹੀਂ ਕਰਨਾ। ਜਿਹੜਾ ਉੱਥੇ ਡੀ ਸੀ ਬਰਾੜ, ਉਹਨੇ ਵੀ ਕਿਹਾ ਸਰੈਂਡਰ ਨਹੀਂ ਕਰਨਾ। ਲੇਕਿਨ ਕੁਲਦੀਪ ਬਰਾੜ ਤੇ ਜਿਹੜੇ ਫੌਜੀ ਜਰਨੈਲ ਸੀ, ਉਹਨਾਂ ਨੂੰ ਇਹ ਸੀ ਵੀ ਜਦੋਂ ਤੋਪਾਂ ਦੇ ਗੋਲੇ ਚੱਲਦੇ ਨੇ, ਉਦੋਂ ਵੱਡੇ ਵੱਡੇ ਜਰਨੈਲਾਂ ਦੀਆਂ ਪੈਂਟਾਂ ਭਿੱਜ ਭਿੱਜ ਜਾਂਦੀਆਂ ਤੇ ਸੰਤ ਸਾਧ ਕੀ ਚੀਜ਼ ਹੈ ਸਾਡੇ ਵਾਸਤੇ, ਇਹਨੇ ਤਾਂ ਉਦੋਂ ਹੀ ਸਰੈਂਡਰ ਕਰ ਦੇਣਾ। ਤੇ ਸਰੈਂਡਰ ਕਰਕੇ ਇਹਨੂੰ ਫੜ ਕੇ ਇੰਦਰਾ ਗਾਂਧੀ ਦੇ ਪੇਸ਼ ਕਰਨਾ। ਇੰਦਰਾ ਗਾਂਧੀ ਦਾ ਵੀ ਇਹੀ ਉਹਨਾਂ ਨੂੰ ਹੁਕਮ ਸੀ, ਫੜ ਕੇ ਲਿਆਓ ਉਹਨੂੰ, ਮੇਰੇ ਪੇਸ਼ ਕਰੋ।
ਇੰਦਰਾ ਗਾਂਧੀ ਕੀ ਇਸ ਤਰ੍ਹਾਂ ਸੋਚਦੀ ਸੀ ਕਿ ਜਿਹੜੇ ਅਕਾਲੀ ਲੀਡਰ ਨੇ ਉਹਨਾਂ ਨੂੰ ਦੋ ਫਾੜ ਕੀਤਾ ਜਾਵੇ, ਉਸ ਤੋਂ ਬਾਅਦ ਮੈਂ ਲੰਮਾ ਚਿਹਰਾ ਜਿਹੜਾ ਉਹ ਰਾਜ ਕਰਾਂਗੀ?
ਨਹੀਂ, ਅਸਲੀ ਗੱਲ ਇਹ ਆ, ਜਿਹੜਾ ਮੈਂ ਲਿਖਿਆ ਨਾ ਖਾਲਸਾ ਰੀਤ ਅਤੇ ਵਿਪਰਨ ਕੀ ਰੀਤ, ਅਸਲੀ ਪ੍ਰੋਬਲਮ ਸਾਡੀ ਇਹ ਹੈ ਹਿੰਦੁਸਤਾਨ ਦੇ ਵਿੱਚ, ਇਹ ਹੈਗੀ ਵਿਪਰਨ ਕੀ ਰੀਤ।
ਹੂੰ ਹੂੰ
ਜਿਹੜਾ ਮਤਲਬ ਕਾਂਗਰਸ ਰਾਜ ਹੈ ਜਾਂ ਬੀਜੇਪੀ ਦਾ ਰਾਜ ਹੈ ਜਾਂ ਹਿੰਦੂ ਰਾਜ ਹੈ ਜਿਹੜਾ, ਇਹਨੂੰ ਅਸੀਂ ਵਿਪਰਨ ਕੀ ਰੀਤ ਕਹਿੰਦੇ ਹਾਂ। ਤੇ ਗੁਰੂ ਸਾਹਿਬ ਨੇ ਵੀ ਇਹ ਕਿਹਾ, ਜਬ ਗਲਾ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਵਿਪਰਨ ਕੀ ਰੀਤ ਦਾ ਮਤਲਬ ਇਹ ਹੈ ਬ੍ਰਾਹਮਣਿਜ਼ਮ। ਜਿਹੜਾ ਬ੍ਰਾਹਮਣਿਜ਼ਮ ਜਿਹੜਾ ਧਰਮ ਹੈ, ਹਿੰਦੂ ਧਰਮ ਦੇ ਵਿੱਚ ਜਿਹੜਾ ਬ੍ਰਾਹਮਣ ਫਸਿਆ ਹੋਇਆ, ਵੜਿਆ ਹੋਇਆ ਤੇ ਬ੍ਰਾਹਮਣ ਨੇ ਜਾਤ ਪਾਤ ਦੇ ਆਧਾਰ ਤੇ ਡਿਵੀਜ਼ਨ ਕੀਤੀ ਹੋਈ ਹੈ, ਇਹ ਵਿਪਰਨ ਕੀ ਰੀਤ ਹੈ। ਤੇ ਖਾਲਸਾ ਰੀਤ ਹੈ ਜਿਹੜੀ, ਉਹ ਇਹ ਹੈ ਵੀ ਸਾਰਿਆਂ ਨੂੰ ਇੱਕ ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣਾ, ਇੱਕ ਬਾਟੇ ਛਕਾਉਣਾ, ਕੋਈ ਜਾਤ ਪਾਤ ਨਹੀਂ ਰਹਿਣ ਦੇਣੀ, ਇਹ ਖਾਲਸਾ ਰੀਤ ਹੈ। ਤੇ ਇਸੇ ਕਰਕੇ ਖਾਲ ਮਤਲਬ ਜਿਹੜੇ ਪਹਾੜੀ ਰਾਜੇ ਸੀ ਬਾਈ ਧਾਰ ਦੇ, ਇਹਨਾਂ ਦੀ ਦੁਸ਼ਮਣੀ ਵੀ ਗੁਰੂ ਸਾਹਿਬ ਨਾਲ ਇਹੀ ਸੀ ਵੀ ਤੁਸੀਂ ਜਾਤ ਪਾਤ ਖਤਮ ਕਰਕੇ ਤੇ ਇੱਕੇ ਬਾਟੇ ਸਾਰਿਆਂ ਨੂੰ ਅੰਮ੍ਰਿਤ ਛਕਾਉਂਦੇ ਜੇ, ਇੱਕੇ ਥਾਂ 'ਤੇ ਬਿਠਾ ਕੇ ਸਾਰਿਆਂ ਨੂੰ ਲੰਗਰ ਛਕਾਉਂਦੇ ਜੇ, ਤੇ ਸਾਨੂੰ ਤੁਸੀਂ ਅੱਡ ਅੰਮ੍ਰਿਤ ਛਕਾਓ ਤੇ ਅਸੀਂ ਤੁਹਾਡੇ ਸਿੱਖ ਬਣਦੇ। ਤੇ ਗੁਰੂ ਸਾਹਿਬ ਨੇ ਕਿਹਾ ਵੀ ਨਹੀਂ, ਇਹ ਨਹੀਂ ਇੱਥੇ ਚੱਲਦਾ, ਇੱਥੇ ਸਾਰੇ ਬਰਾਬਰ ਨੇ। ਵਿਪਰਨ ਕੀ ਰੀਤ ਹੈ ਜਿਹੜੀ, ਉਹ ਇਹ ਹੈ ਵੀ ਜਾਤ ਪਾਤ ਹੈ ਤੇ ਵੰਡੇ ਹੋਏ ਆ ਸਾਰੇ, ਊਚ ਨੀਚ ਦਾ ਉਹਨਾਂ ਦੇ ਵਿੱਚ ਹੈ। ਇਹ ਉਹ ਲੜਾਈ ਇਹ ਹੈ ਅਸਲੀ ਖਾਲਸਾ ਰੀਤ ਤੇ ਵਿਪਰਨ ਕੀ ਰੀਤ ਦੀ ਲੜਾਈ ਹੈ। ਇਹ ਚੱਲੀ ਉਦੋਂ ਵੀ ਚੱਲੀ ਹੈ, ਪਹਿਲਾਂ ਵੀ ਚੱਲੀ ਜਾਏ, ਸੰਤਾਲੀ ਤੋਂ ਪਹਿਲਾਂ ਵੀ ਚੱਲੀ ਹੈ ਤੇ ਅਜੇ ਵੀ ਚੱਲਦੀ ਤੇ ਅੱਗੇ ਚੱਲਦੀ ਰਹੂਗੀ ਜਿੰਨਾ ਚਿਰ ਖਾਲਸਾ ਰਾਜ ਨਹੀਂ ਆਉਂਦਾ, ਜਿਹੜਾ ਰਣਜੀਤ ਸਿੰਘ ਦੇ ਟਾਈਮ ਸੀ, ਸਰਕਾਰ ਖਾਲਸਾ, ਰਾਜ ਖਾਲਸਾ, ਦਰਬਾਰ ਖਾਲਸਾ, ਜਿੰਨਾ ਚਿਰ ਉਹ ਐਸਟੈਬਲਿਸ਼ ਨਹੀਂ ਹੁੰਦਾ, ਓਨਾ ਚਿਰ ਸਾਡੀ ਵਿਪਰਨ ਕੀ ਰੀਤ ਦੇ ਨਾਲ ਜਿਹੜਾ ਪਹਿਲਾਂ ਖਾਲਸਾ ਰਾਜ ਬਣਿਆ ਸੀ, ਉਹ ਵੀ ਵਿਪਰਨ ਕੀ ਰੀਤ ਨੇ ਮਤਲਬ ਸਾਰਾ ਢਹਿ ਢੇਰੀ ਕਰਾਇਆ।
ਚੱਲਦੀ ਰਹਿਣੀ ਹੈ।
ਕਿਉਂਕਿ ਜਿਹੜੇ ਡੋਗਰੇ ਸੀ, ਧਿਆਨ ਸਿੰਘ, ਗੁਲਾਬ ਸਿੰਘ, ਜਾਂ ਜਿਹੜੇ ਜਰਨੈਲ ਸੀ ਖਾਲਸਾ ਫੌਜ ਦੇ, ਲਾਲ ਸਿੰਘ, ਤੇਜਾ ਸਿੰਘ, ਇਹ ਸਾਰੇ ਬ੍ਰਾਹਮਣ ਸਨ ਤੇ ਤਿਲਕ ਲਾਉਂਦੇ ਸੀ, ਪੱਗਾਂ ਬੰਨ੍ਹ ਲਈਆਂ ਨੇ, ਦਾੜ੍ਹੀਆਂ ਰੱਖ ਲਈਆਂ, ਖਾਲਸੇ ਦਾ ਰਾਜ ਨੂੰ ਤਹਿਸ ਨਹਿਸ ਕਰਨ ਵਾਸਤੇ। ਇਹਨਾਂ ਨੇ ਤਹਿਸ ਨਹਿਸ ਕੀਤਾ ਵਿਪਰਨ ਕੀ ਰੀਤ ਨੇ ਸਾਡਾ ਖਾਲਸਾ ਰਾਜ ਪਹਿਲਾਂ, ਉਹੀ ਖਾਲਸਾ ਰਾਜ ਦੁਬਾਰਾ ਹੁਣ ਮਤਲਬ ਲਿਆਉਣ ਵਾਸਤੇ ਜਿਹੜਾ ਸਾਰਾ ਸਿੱਖ ਪੰਥ ਜਿਹੜਾ ਉਹ ਕੋਸ਼ਿਸ਼ ਕਰ ਰਿਹਾ ਵੀ ਖਾਲਸਾ।
ਜੇਕਰ ਕਿਸੇ ਨੇ ਕਿਤਾਬ ਇਹ ਲੈਣੀ ਹੋਵੇ, ਖਰੀਦਣੀ ਹੋਵੇ, ਕਿਵੇਂ ਉਹ ਲੈ ਸਕਦਾ ਕੋਈ ਸੱਜਣ?
ਇਹਦੇ ਵਿੱਚ ਲਿਖਿਆ ਚਤਰ ਸਿੰਘ ਜੀਵਨ ਸਿੰਘ, ਉਹਨਾਂ ਨੇ ਛਾਪੀ ਹੈ, ਉਹਨਾਂ ਦੇ ਕੋਲ ਹੈਗੀਆਂ ਨੇ ਕਿਤਾਬਾਂ। ਇੱਥੇ ਮੈਂ ਥੋੜ੍ਹੀਆਂ ਜਿਹੀਆਂ ਪੁਸਤਕਾਂ ਦੇ ਆਇਆ ਸੀ ਇਹਨੂੰ ਕੈਪੀਟਲ ਵਾਲੇ ਨੂੰ, ਉਹਨਾਂ ਕੋਲ ਸ਼ਾਇਦ ਹੋਵੇ, ਅਤੇ ਕੁਝ ਦੋ ਚਾਰ ਮੇਰੇ ਕੋਲ ਵੀ ਪਈਆਂ ਨੇ, ਜੇ ਇੱਕ ਅੱਧੀ ਚਾਹੀਦੀ ਤੁਹਾਨੂੰ ਤਾਂ ਮੈਂ ਵੀ ਦੇ ਸਕਦਾ। ਬਾਕੀ
ਜੇਕਰ ਕਿਸੇ ਨੇ ਹੋਰ ਪੜ੍ਹਨ ਲਈ ਖਰੀਦਣੀ ਹੋਵੇ, ਕਿਸੇ ਨੇ ਜਾਣਨਾ ਹੋਵੇ ਕੀ ਹੋਇਆ ਸੀ, ਕਿਉਂਕਿ ਅੱਜ ਦੀ ਨੌਜਵਾਨ ਨਹੀਂ ਪੀੜ੍ਹੀ ਨੂੰ ਪਤਾ।
ਪੜ੍ਹਨ ਲਈ ਖਰੀਦਣੀ ਹੋਵੇ ਤੇ ਫਿਰ ਫਿਰ ਤਾਂ ਇਹ ਉਹਨਾਂ ਨੂੰ ਮਤਲਬ ਜੀਵਨ ਸਿੰਘ ਚਤਰ ਸਿੰਘ ਨੂੰ ਕੰਟੈਕਟ ਕਰਨਾ ਪਊਗਾ।
ਕਿੱਥੇ ਨੇ ਉਹ, ਕਿੱਥੇ ਰਹਿੰਦੇ ਨੇ ਉਹ?
ਅੰਮ੍ਰਿਤਸਰ ਸੇ ਮਾਈ ਸੇਵਾ ਬਾਜ਼ਾਰ ਦਰਬਾਰ ਸਾਹਿਬ ਦੇ ਸਾਹਮਣੇ ਉਹਨਾਂ ਦੀ ਦੁਕਾਨ ਹੈ ਚਤਰ ਸਿੰਘ ਜੀ, ਉੱਥੋਂ ਮਿਲ ਸਕਦੀ।
ਹੂੰ, ਉੱਥੋਂ ਮਿਲ ਸਕਦੀ ਹੈ। ਹੂੰ
ਉਹਨਾਂ ਨੇ ਮਤਲਬ ਦੋ ਕੁ ਹਜ਼ਾਰ ਦੋ ਹਜ਼ਾਰ ਕਿਤਾਬ ਨਹੀਂ ਛਾਪੀ ਮੇਰੇ ਖਿਆਲ, ਅਸੀਂ ਉਹਨਾਂ ਕੋਲ ਦੋ ਸੌ ਲਿਆ ਸੀ ਅਤੇ ਤਿੰਨ ਕੁ ਸੌ ਉਹਨਾਂ ਦੇ ਕੋਲ ਹੋਰ ਸੀ।
ਹੂੰ ਹੂੰ
ਅਜੇ ਅਸੀਂ ਇੰਨੀ ਕੁ ਛਾਪੀ ਹੈ ਅਤੇ ਉਹ ਡਿਮਾਂਡ ਇਹਦੀ ਵੱਧ ਰਹੀ ਹੈ, ਇਸ ਵਾਸਤੇ ਸਾਨੂੰ ਦੁਬਾਰਾ ਛਪਾਉਣੀਆਂ ਪੈਣਗੀਆਂ। ਇਹ ਕੋਈ ਜ਼ਰੂਰੀ ਨਹੀਂ ਵੀ ਜੀਵਨ ਸਿੰਘ ਚਤਰ ਸਿੰਘ ਕੋਲੋਂ ਅਸੀਂ ਛਪਾਈਏ, ਅਸੀਂ ਜਿੱਥੋਂ ਮਰਜ਼ੀ ਹੁਣ ਛਪਾ ਸਕਦੇ ਹਾਂ, ਕਿਉਂਕਿ ਇਹਦੇ 'ਚ ਪ੍ਰਕਾਸ਼ਕ ਹੈ ਜਿਹੜਾ ਉਹ ਮੇਰਾ ਨਾਂ ਹੀ ਲਿਖਿਆ ਪ੍ਰਕਾਸ਼ਕ ਦਾ, ਆਹ ਦੇਖੋ ਪ੍ਰਕਾਸ਼ ਡਾਕਟਰ ਭਗਵਾਨ ਸਿੰਘ, ਅਤੇ ਅਸੀਂ ਜਿੱਥੋਂ ਮਰਜ਼ੀ ਮਤਲਬ ਕਰ ਸਕਦੇ ਹਾਂ।
ਡਾਕਟਰ ਭਗਵਾਨ ਸਿੰਘ
ਉਹਨਾਂ ਦਾ ਸਿਰਫ ਨਾਂ ਇਹੀ ਹੈ ਵੀ ਮਤਲਬ ਆਹ ਜਿਸ ਤਰ੍ਹਾਂ ਜਬ ਵੀ ਗਏ ਵਿਪਰਨ ਕੀ ਰੀਤ ਮੈਂ ਨਾ ਚਤਰ ਸਿੰਘ ਜੀਵਨ ਸਿੰਘ, ਇਹਨਾਂ ਦਾ ਪੁਸਤਕ ਮਿਲਣ ਦਾ ਪਤਾ ਇੱਥੋਂ ਮਿਲ ਸਕਦੀ।
ਇੱਥੋਂ ਮਿਲ ਸਕਦੀ।
ਬਾਕੀ ਅਸੀਂ ਪ੍ਰਕਾਸ਼ਕ ਮੈਂ ਹੀ ਹਾਂ।
ਇੱਕ ਇੱਕ ਆਪਾਂ ਗੱਲਬਾਤ ਕਰ ਰਹੇ ਸੀ, ਸੈਣੀ ਵਾਲਾ ਕਿੱਸਾ ਕੀ ਸੀ ਜਿਹੜਾ ਤੁਹਾਡੇ ਤੇ ਕੇਸ ਪਿਆ ਸੀ, ਕਿਵੇਂ ਤੇ ਫਿਰ?
ਸੈਣੀ ਦੇਖੋ ਜੀ, ਸੈਣੀ ਉਦੋਂ ਐਮ ਏ ਇੱਥੇ ਪੋਲੀਟੀਕਲ ਸਾਇੰਸ ਦੀ ਕਰਦਾ ਸੀ ਪੰਜਾਬ ਯੂਨੀਵਰਸਿਟੀ।
ਹੂੰ ਕਿੰਨੇ ਸੰਨ ਚ?
ਮੈਂ ਪੰਜਾਬ ਯੂਨੀਵਰਸਿਟੀ, ਇਹ ਮਤਲਬ ਏਟੀ ਏਟੀ ਵਨ ਦੀ ਗੱਲ ਹੈ। ਇਹ ਉਦੋਂ ਐਮ ਏ ਕਰਦਾ ਸੀ, ਮੈਂ ਉਦੋਂ ਰਿਸਰਚ ਫੈਲੋ ਸੀ ਇੱਥੇ ਗੁਰੂ ਨਾਨਕ ਸਿੱਖ ਸਟੱਡੀ 'ਚ, ਅਤੇ ਇਹ ਵੀ ਸਟੂਡੈਂਟ ਸੈਂਟਰ 'ਚ ਆਮ ਬੈਠਦਾ ਸੀ, ਅਸੀਂ ਬੈਠਦੇ ਸੀ। ਇਹਨਾਂ ਦਾ ਇੱਕ ਗਰੁੱਪ ਸੀ ਮੱਖਣ ਦਾ, ਮੱਖਣ ਸਿੰਘ ਵਿਰਕ ਹੁੰਦਾ ਸੀ ਕੁਰੂਕਸ਼ੇਤਰ ਤੋਂ, ਇਹ ਉਹਦਾ ਚਮਚਾ ਜਿਹਾ ਹੁੰਦਾ ਸੀ ਸੈਣੀ, ਉਹਦਾ ਝੋਲਾ ਫੜੀ ਫਿਰਦਾ ਹੁੰਦਾ ਸੀ।
ਹੂੰ
ਮਤਲਬ ਆਪਣੇ ਆਪ ਨੂੰ ਥੋੜ੍ਹਾ ਜਿਹਾ ਉਦੋਂ ਤੋਂ ਪਹਿਲਾਂ ਦੇ ਫੁਕਰਾ ਜਿਹਾ, ਉਹਦੇ ਨਾਲ ਫਿਰਦਾ ਹੁੰਦਾ। ਜਦੋਂ ਮੱਖਣ ਮਾਰਿਆ ਗਿਆ, ਉਸ ਤੋਂ ਬਾਅਦ ਫਿਰ ਇਹ ਵਿਚਾਰਾ ਲਾਈਮਲਾਈਟ 'ਚ ਆਉਣੋਂ ਹਟ ਗਿਆ, ਅਤੇ ਉਸ ਤੋਂ ਬਾਅਦ ਫਿਰ ਐਮ ਏ ਕਰਕੇ ਅਤੇ ਆਈ ਪੀ ਐਸ 'ਚ ਆ ਗਿਆ।
ਹਾਂ
ਅਸੀਂ ਇੱਧਰ ਚਲੇ ਗਏ, ਇਸ ਪਾਸੇ ਆ ਗਏ। ਅਤੇ ਇਹਨੂੰ ਪਤਾ ਤਾਂ ਸੀਗਾ ਜਦੋਂ ਇਹ 'ਤੇ ਬਲਾਸਟ ਹੋਇਆ, ਇਹਨੇ ਜਦੋਂ ਸੋਚਿਆ ਸਾਰਾ ਕੁਛ, ਇੱਕ ਬਲਾਸਟ ਕੌਣ ਕਰਵਾ ਸਕਦਾ, ਅਤੇ ਇਹਨੂੰ ਕਿਸੇ ਨੇ ਕਿਹਾ ਜਾਂ ਇਹਨੇ ਆਪ ਹੀ ਸੋਚਿਆ ਵੀ ਡਾਕਟਰ ਇਸ ਮੂਵਮੈਂਟ 'ਚ ਗਿਆ ਹੋਇਆ ਅਤੇ ਮੇਰੇ ਬਾਰੇ ਉਹਨੂੰ ਪਤਾ ਹੈ, ਇਸ ਵਾਸਤੇ ਹੋ ਸਕਦਾ ਡਾਕਟਰ ਨੇ ਕਰਾਇਆ ਹੋਵੇ।
ਕਿਉਂ ਤੁਹਾਡੇ ਤੋਂ ਖੁੰਦਕ ਖਾਂਦਾ ਸੀ ਪਹਿਲਾਂ ਹੀ?
ਖੁੰਦਕ ਤਾਂ ਇਹ ਸਾਰੇ ਹੀ ਖਾਂਦੇ ਸੀ, ਸਾਡੀ ਮੂਵਮੈਂਟ ਤੋਂ ਖੁੰਦਕ ਖਾਂਦੇ ਸੀ, ਸੰਤ ਜਰਨੈਲ ਸਿੰਘ ਤੋਂ ਖਾਂਦੇ ਸੀ, ਭਾਈ ਅਮਰੀਕ ਸਿੰਘ ਤੋਂ ਖਾਂਦੇ ਸੀ। ਅਤੇ ਜਦੋਂ ਇਹਦੇ 'ਤੇ ਬਲਾਸਟ ਹੋ ਗਿਆ, ਫਿਰ ਤੁਹਾਨੂੰ ਪਤਾ ਪੁਲਿਸ ਬਲਾਸਟ ਸਤਾਰਾਂ ਸੈਕਟਰ 'ਚ ਹੋਇਆ ਸੀ।
ਬਲਾਸਟ ਕਿੱਥੇ ਹੋਇਆ ਸੀ ਇੱਥੇ? ਸਤਾਰਾਂ ਸੈਕਟਰ
ਹਾਂ, ਇਹ ਉਦੋਂ ਇੱਥੇ ਐਸ ਐਸ ਪੀ ਸੀ ਚੰਡੀਗੜ੍ਹ ਦਾ, ਜਦੋਂ ਇੱਥੇ ਬਲਾਸਟ ਹੋਇਆ।
ਚੰਡੀਗੜ੍ਹ। ਮਰਿਆ ਵੀ ਸੀ ਕੋਈ ਬਲਾਸਟ ਦੇ ਵਿੱਚ ਕੋਈ?
ਤਿੰਨ ਚਾਰ ਬੰਦੇ ਮੇਰੇ ਖਿਆਲ ਮਰੇ ਸੀ ਅਤੇ ਤਿੰਨ ਚਾਰ ਦੀਆਂ ਬਾਹਾਂ ਬੂਹਾਂ ਉੱਡ ਗਈਆਂ ਸੀ, ਕਾਫੀ ਤਗੜਾ।
ਇਹ ਇਹ ਬਈ ਬਚ ਗਏ ਸੀ,
ਇਹ ਪਿੱਛੇ ਜਿਪਸੀ 'ਚ ਬੈਠਾ ਸੀ, ਮਤਲਬ ਮੈਂ ਉਹ ਜਿਹੜੀ ਐਂਬੈਸਡਰ ਕਾਰ ਸੀ ਨਾ, ਉਹ 'ਚ ਉਤਰ ਕੇ ਅਤੇ ਪਿੱਛੇ ਜਿਪਸੀ 'ਚ ਬਹਿ ਗਿਆ ਸੀ, ਪੁਲਿਸ ਵਾਲਿਆਂ ਤਾਂ ਬਚ ਗਿਆ ਸੀ, ਨਹੀਂ ਤਾਂ ਸ਼ਾਇਦ ਇਹ ਮਰ ਜਾਂਦਾ।
ਜਿਪਸੀ ਬੈਠੇ। ਅਚਨਚੇਤ ਬਹਿ ਗਏ ਜਾਂ ਪਤਾ ਲੱਗ ਗਿਆ ਸੀ ਕਿਸੇ ਨੂੰ?
ਨਹੀਂ, ਇਹਨੂੰ ਕੋਈ ਚਿੱਠੀ ਚੁੱਠੀ ਆਈ ਸੀ ਪਹਿਲਾਂ ਵੀ ਤੈਨੂੰ ਅਸੀਂ ਬਲਾਸਟ ਚੜਾਉਣਾ। ਉਹ ਸਾਡੇ ਵਾਲੇ ਵੀ ਇਸ ਤਰ੍ਹਾਂ ਦੇ ਸਨ ਮੁੰਡੇ, ਉਹ ਚਿੱਠੀਆਂ ਲਿਖ ਦਿੰਦੇ ਸੀ, ਅਸੀਂ ਮਾਰ ਦੇਣਾ ਤੈਨੂੰ, ਅਸੀਂ ਇਹ ਕਰ ਦੇਣਾ, ਉਹ ਕਰ ਦੇਣਾ।
ਪਹਿਲਾਂ ਹੀ ਸੁਚੇਤ ਸੀ ਤੁਹਾਡੇ।
ਅਤੇ ਆਹ ਪਹਿਲਾਂ ਤਾਂ ਬੰਦੇ ਹੀ ਬੜੇ ਮਾਰੇ ਸੀ ਇਹਨੇ, ਮੁੰਡੇ ਬਹੁਤ ਮਾਰੇ ਸੀ, ਉਹਨੂੰ ਆਪਦਾ ਵੀ ਸੀ ਮੈਨੂੰ ਮਾਰ ਦੇਣਾ, ਇਸ ਡਰ ਰਹਿੰਦਾ ਸੀ ਹਮੇਸ਼ਾ ਹੀ, ਡਰਪੋਕ ਤਾਂ ਬਹੁਤ ਹੈ।
ਹੂੰ, ਇਹਨੂੰ ਡਰ ਰਹਿੰਦਾ ਸੀ। ਹੂੰ,
ਮੈਨੂੰ ਜਦੋਂ ਇਹਨੇ ਫੜਿਆ ਉਦੋਂ ਮੇਰੇ ਮੇਰੇ ਬਹੁਤ ਤਰਲੇ ਕਰਦਾ ਸੀ।
ਫਿਰ ਉਦੋਂ ਬਲਾਸਟ ਵਾਲਾ ਤੁਹਾਡੇ ਤੇ ਪਰਚਾ ਪਾਇਆ?
ਹਾਂ, ਮੈਨੂੰ ਕਹਿੰਦਾ ਸੀ ਤੁਸੀਂ ਰੈਕੀ ਕਰਾਈ ਹੈ, ਤੁਸੀਂ ਸਾਰਾ ਕੁਝ ਕਰਾਇਆ, ਤੁਸੀਂ ਮਾਸਟਰ ਮਾਈਂਡ ਜੇ।
ਪਰ ਉਦੋਂ ਉਦੋਂ ਤੱਕ ਇਹਨੂੰ ਇਹੀ ਸੀ ਵੀ ਇਹਨੇ ਕਰਾਇਆ। ਪਰ ਮੈਨੂੰ ਇੱਥੋਂ ਮੋਹਾਲੀ ਤੋਂ ਪੰਜ ਫੇਜ਼ ਤੋਂ ਕੀਤਾ ਸੀ, ਇਸੇ ਨੇ ਕੀਤਾ ਸੀ, ਆਪ ਪਰਸਨਲ ਆਇਆ ਸੀ।
ਕਿੱਥੋਂ ਗ੍ਰਿਫਤਾਰ ਕੀਤਾ ਤੁਹਾਨੂੰ ਫਿਰ? ਹੂੰ। ਆਪ ਆਇਆ ਸੀ ਪੁਲਿਸ ਦੇ ਨਾਲ?
ਹਾਂ ਹਾਂ, ਫਿਰ ਉੱਥੇ ਟਾਰਚਰ ਕਰਦੇ ਰਹੇ ਮੈਨੂੰ। ਸੀ ਆਰ ਸੀ ਆਰ ਪੀ ਦੇ ਕੈਂਪ 'ਚ ਲੈ ਗਏ ਮੱਲੇ, ਪੰਜੌਰ ਦੇ ਸਾਹਮਣੇ।
ਕਿੱਥੇ ਲੈ ਗਏ ਉਸ ਤੋਂ ਬਾਅਦ? ਹੂੰ। ਕਿਵੇਂ ਟੌਰਚਰ ਕਰਦੇ ਸੀ ਉੱਥੇ?
ਉਹ ਉਹ ਟਾਰਚਰ ਤਾਂ ਤੁਸੀਂ ਜੇ ਟਾਰਚਰ ਝੱਲਿਆ ਹੋਵੇ ਤਾਂ ਤਾਂ ਪਤਾ ਲੱਗੂ।
ਨਹੀਂ, ਦੱਸ ਦੋ, ਨਹੀਂ ਪਤਾ ਲੱਗ ਜਾਏਗਾ ਨਾ ਹੋਰ ਜਿਹੜੀ ਯੂਥ, ਨੌਜਵਾਨ ਪੀੜ੍ਹੀ ਕਿਵੇਂ ਕਰਦੇ ਰਹੇ।
ਕ ਕੱਪੜੇ ਕੁਪੜੇ ਤਾਂ ਜਦੋਂ ਬੰਦਾ ਮਿਲ ਜਾਂਦਾ ਉਦੋਂ ਲਾਹ ਦਿੰਦੇ ਆ ਸਾਰੇ।
ਨਿਰਵਸਤਰ ਕਰ ਦਿੰਦੇ ਸੀ।
ਕੱਪੜੇ ਕੁਪੜੇ ਲਾਹ ਕੇ ਤੇ ਅੱਖਾਂ ਬੰਨ੍ਹ ਲੈਂਦੇ ਆ।
ਹਾਂ।
ਤੇ ਉਹ ਜਿਹੜਾ ਇਹਨਾਂ ਕੋਲ ਜੁੱਤੀਆਂ ਜੱਤੀਆਂ ਮਾਰਨ ਵਾਲਾ ਜਿਹੜਾ ਸੌਦਾ ਹੁੰਦਾ, ਸਿਰ 'ਚ ਪਤਾ ਨਹੀਂ ਕੀ ਮਾਰਦੇ ਸੀ।
ਹਾਂ।
ਮੇਰੇ ਤਾਂ ਅੱਖਾਂ ਬੰਨੀਆਂ ਹੋਈਆਂ ਸੀ, ਮੈਨੂੰ ਐਂ ਲੱਗਦਾ ਸੀ ਜਿਵੇਂ ਸਿਰ 'ਚ ਪੱਟੇ ਪੁੱਟੇ ਮਾਰਦੇ ਹੁੰਦੇ ਆ।
ਹੂੰ। ਹੂੰ।
ਪਰ ਸਾਰੀ ਰਾਤ, ਮਤਲਬ ਮੈਂ ਫੜਿਆ ਗਿਆ ਸੀ ਉਨੱਤੀ ਜਨਵਰੀ ਨੂੰ, ਉਨੱਤੀ ਜਨਵਰੀ ਦੀ ਸਾਰੀ ਰਾਤ ਮੇਰੇ ਸਿਰ 'ਚ ਪੱਟੇ ਮਾਰੀ ਹੈ।
ਹੂੰ। ਹੂੰ।
ਅੱਖਾਂ ਬੰਨੀਆਂ ਹੋਈਆਂ ਸੀ, ਮੈਨੂੰ ਨਹੀਂ ਪਤਾ ਕੌਣ ਮਾਰਦਾ ਸੀ, ਕੀ ਕਰਦਾ ਸੀ, ਨਾ ਮੈਨੂੰ ਨਹੀਂ ਪਤਾ।
ਕੁਛ ਨਹੀਂ ਪਤਾ ਵੀ ਕੌਣ ਸੀ ਬੰਦਾ। ਹੂੰ।
ਉਸ ਤੋਂ ਬਾਅਦ ਫਿਰ ਨਿਰਵਸਤਰ ਤਾਂ ਸੀਗਾ ਹੀ।
ਹੂੰ।
ਉਸ ਤੋਂ ਬਾਅਦ ਫਿਰ ਇਹ ਕਰੰਟ ਲਾਉਣੇ ਸ਼ੁਰੂ ਕਰਤੇ ਇਹਨਾਂ ਨੇ।
ਹੂੰ। ਕਿੱਥੇ ਕਿੱਥੇ ਲੱਗ ਰਿਹਾ?
ਕੰਨਾਂ ਨੂੰ, ਥੱਲੇ ਗੁਪਤ ਅੰਗਾਂ 'ਚ ਅਤੇ ਹੋਰ ਵੀ ਕੰਨਾਂ 'ਚ ਵੀ, ਸਾਰੇ ਮਤਲਬ ਕਰੰਟ ਲਾਉਂਦੇ ਸੀ ਬਹੁਤ ਜ਼ਿਆਦਾ।
ਹੂੰ। ਹੂੰ। ਹੂੰ।
ਅਤੇ ਚੱਡੇ ਤਾਂ ਪਾੜੇ ਸੀ ਉੱਥੇ ਸੀ ਆਰ ਪੀ ਦੇ ਕੈਂਪ 'ਚ, ਚੱਡੇ ਨੇ ਸਾਹਮਣੇ ਬੈਠ ਕੇ ਪੜਵਾਏ ਸੀ ਸੈਣੀ ਨੇ।
ਚੱਡੇ ਵੀ ਪਾੜਦੇ ਸੀ? ਕੀ ਕਹਿੰਦੇ?
ਕਹਿੰਦਾ ਖਿੱਚੋ ਇਹਨੂੰ, ਇਹਦੇ ਹਾਂ ਇੱਥੇ ਜੱਟ ਜਾਟਾਂ ਦਾ ਮਤਲਬ ਇਹ ਕੈਂਪ ਹੈ ਅਤੇ ਜਾਟਾਂ ਨੇ ਇਹਨੂੰ ਪਾੜ ਦੇਣਾ।
ਹੂੰ। ਸੈਣੀ ਕਹਿੰਦੇ। ਹੂੰ।
ਮੈਨੂੰ ਕਹਿੰਦਾ ਤੈਨੂੰ ਜਾਟਾਂ ਨੇ ਪਾੜ ਦੇਣਾ ਇੱਥੇ, ਤੈਨੂੰ ਨਹੀਂ ਛੱਡਣਾ।
ਹੂੰ।
ਮੈਂ ਕਿਹਾ ਕੋਈ ਨਹੀਂ, ਜਿਹੜੀ ਉਹ ਦੇਖੀ ਜਾਊ, ਤੈਨੂੰ ਮਾਰ ਦੇਣਾ ਸੀ ਮੈਂ।
ਹੂੰ।
ਮੈਂ ਕਿਹਾ ਮੈਂ ਮਾਰ ਦੇ।
ਹੂੰ।
ਮੈਂ ਕਿਹਾ ਉਹ ਤਾਂ ਉੱਪਰ ਵਾਲੇ ਦੇ ਹੁਕਮ ਨਾਲ ਮਾਰਨਾ, ਤੂੰ ਮੈਨੂੰ ਕੀ ਮਾਰਨਾ।
ਨਹੀਂ, ਤੁਸੀਂ ਕਹਤਾ ਸੀ ਸੈਣੀ ਨੂੰ ਮਾਰਦੇ ਜੇ ਮਾਰਨਾ, ਜਿਵੇਂ ਤੁਹਾਨੂੰ ਕਿਹਾ।
ਹਾਂ, ਮੈਂ ਤਾਂ ਕਿਹਾ ਸੀ, ਮੈਂ ਕਿਹਾ ਤੂੰ ਕੀ ਮਾਰੇਂਗਾ, ਮਾਰਨ ਵਾਲਾ ਉੱਪਰ ਵਾਲਾ ਹੈ, ਜੇ ਉਹਨੇ ਮਾਰਨਾ ਤਾਂ ਮਰ ਜਾਣਾ, ਜੇ ਨਹੀਂ ਤਾਂ ਨਹੀਂ।
ਹੂੰ। ਹੂੰ।
ਅਤੇ ਕਹਿੰਦਾ ਮੈਨੂੰ ਹੁਕਮ ਆ ਗਿਆ ਸੀ ਉੱਪਰ ਵਾਲੇ ਦਾ, ਪਰ ਅੱਗੇ ਨਹੀਂ ਮੈਨੂੰ ਪਤਾ ਲੱਗਿਆ ਵੀ ਕਿਉਂ ਉਹਨੇ ਪਰ ਕਿਉਂ ਕਿਹਾ ਵੀ ਮੈਂ ਮਾਰਿਆ ਕਿਉਂ ਨਹੀਂ।
ਹੂੰ।
ਉਸ ਤੋਂ ਬਾਅਦ ਫਿਰ ਇਹ ਸੀਤਾਰਾਮ ਨੂੰ ਭੇਜਦਾ ਰਿਹਾ ਮੇਰੇ ਕੋਲ।
ਹੂੰ।
ਸੀਤਾਰਾਮ ਐਸ ਐਸ ਪੀ ਹੁੰਦਾ ਸੀ। ਜਾਂ ਤਾਂ ਇਹਨੂੰ ਇੰਸਟਰਕਸ਼ਨਾਂ ਆਉਣਗੀਆਂ ਉੱਪਰੋਂ ਵੀ ਇਹਨੂੰ ਮਾਰਨਾ ਨਹੀਂ, ਕਿਉਂਕਿ ਸਾਡੀ ਪਹਿਲਾਂ ਗੱਲਬਾਤ ਵੀ ਚੱਲਦੀ ਰਹੀ ਏਟੀ ਫਾਈਵ ਦੇ ਵਿੱਚ ਸਰਕਾਰ ਨਾਲ, ਅਤੇ ਗੱਲਬਾਤ ਸਾਡੀ ਸਿਰੇ ਲੱਗ ਗਈ ਸੀ ਜੇ ਅਕਾਲੀ ਨਾਲ ਗੱਲਬਾਤ ਕਰਦੇ ਤਾਂ।
ਹੂੰ। ਹੂੰ। ਹੂੰ।
ਉਦੋਂ ਸਾਡੇ ਮੁੰਡੇ ਵੀ ਸਾਰੇ ਛੁੱਟਦੇ ਸੀ, ਹਾਈਜੈਕਰ ਵੀ ਛੁੱਟਦੇ ਸੀ, ਬਹੁਤ ਕੁਝ ਮਿਲਦਾ ਸੀ। ਲੇਕਿਨ ਉਹ ਅਕਾਲੀਆਂ ਨੇ ਸਾਡੇ ਪਿੱਠੇ ਛੁਰਾ ਮਾਰਿਆ ਅਤੇ ਉਹ ਸ਼ਾਇਦ ਉਹ ਉਹਨਾਂ ਦੇ ਦਿਲ 'ਚ ਹੋਵੇ ਜੇ ਗੱਲਬਾਤ ਕਰਨ ਦੀ ਲੋੜ ਪਈ ਤਾਂ ਫੇਰ ਇਹਨਾਂ ਦੀ ਲੋੜ ਪੈ ਸਕਦੀ।
ਹੂੰ। ਹੂੰ।
ਇਸ ਵਾਸਤੇ ਸੀਤਾਰਾਮ ਜਦੋਂ ਮੇਰੇ ਕੋਲ ਆਉਂਦਾ ਰਿਹਾ ਇੱਕ ਹਫ਼ਤਾ ਲਗਾਤਾਰ, ਉਹ ਫਿਰ ਮਲਮ ਪੱਟੀ ਕਰਾਉਂਦਾ ਰਿਹਾ ਅਤੇ ਮੇਰੇ ਕੋਲ ਬੈਠ ਕੇ ਮੈਨੂੰ ਮਤਲਬ ਨਸੀਹਤਾਂ ਦਿੰਦਾ ਹੁੰਦਾ ਸੀ, ਤੁਸੀਂ ਇਸ ਕੰਮ 'ਚ ਕਿਉਂ ਪਏ ਹੋ, ਤੁਸੀਂ ਜਰਨੈਲ ਸਿੰਘ ਸੰਤ ਕਿਉਂ ਕਹਿੰਦੇ ਹੋ, ਉਹ ਤਾਂ ਅੱਤਵਾਦੀ ਹੈ ਜੀ, ਇਹ ਉਹ, ਇਸ ਤਰ੍ਹਾਂ ਕਰਦਾ ਸੀ।
ਹੂੰ। ਹੂੰ। ਹੂੰ।
ਬਾਕੀ ਹੋਰ ਟੀਮਾਂ ਬਹੁਤ ਦਿੱਲੀ ਤੋਂ, ਕੁਝ ਅੱਠ ਦਸ ਟੀਮਾਂ ਦਿੱਲੀ ਤੋਂ ਆਈਆਂ ਸੀ।
ਫਿਰ ਸੈਣੀ ਵਾਲੇ ਕੇਸ 'ਚ ਕਿੰਨੇ ਸਾਲ ਬਾਅਦ ਫਿਰ ਤੁਸੀਂ ਬਰੀ ਹੋਏ, ਕਿਵੇਂ ਬਰੀ ਹੋਏ?
ਸੈਣੀ ਵਾਲੇ ਕੇਸ 'ਚ ਤਾਂ ਮੈਂ ਜ਼ਮਾਨਤ ਤਾਂ ਮੇਰੀ ਉਦੋਂ ਹੀ ਹੋ ਗਈ ਸੀ ਬੁੜੈਲ ਜੇਲ੍ਹ ਤੋਂ ਹੀ।
ਹਾਂ।
ਉਸ ਤੋਂ ਬਾਅਦ ਫਿਰ ਇਹਨਾਂ ਜਿਹੜਾ ਕੇਸ ਮੇਰੇ 'ਤੇ ਪਾਇਆ, ਮੈਂ ਅਪੀਲ ਕਰਤੀ ਸੀ ਹਾਈ ਕੋਰਟ 'ਚ ਵੀ ਇਹ ਝੂਠਾ ਕੇਸ ਹੈ।
ਹੂੰ। ਹੂੰ।
ਕੋਈ ਗਰਗ ਹੁੰਦਾ ਸੀ ਜੱਜ।
ਹੂੰ।
ਅੱਠ ਸਾਲ ਤੋਂ ਬਾਅਦ ਫਿਰ ਬਾਨਵੇਂ ਦਾ ਕੇਸ ਸੀ ਅਤੇ ਦੋ ਹਜ਼ਾਰ ਦੇ ਵਿੱਚ ਫਿਰ ਮੇਰੀ ਉਹ ਜਿਹੜੀ ਐਫ ਆਈ ਆਰ ਹੈ ਕੁਐਸ਼ ਹੋਈ ਸੀ।
ਹੂੰ। ਰੱਦ ਹੋ ਗਈ ਸੀ F I R.
F I R quash ਹੋ ਗਈ ਸੀ ਅਤੇ ਵੈਸੇ ਮੈਂ ਤਰੀਕ 'ਤੇ ਮੈਨੂੰ ਉਹਨੇ ਜਾਣੋ ਐਗਜ਼ੈਂਪਟ ਕਰਤਾ ਸੀ ਹਾਈ ਕੋਰਟ ਨੇ ਵੀ ਜਿੰਨਾ ਚਿਰ ਦਾ ਫੈਸਲਾ ਨਹੀਂ ਹੁੰਦਾ ਹਾਈ ਕੋਰਟ 'ਚ, ਉਹਨਾਂ ਚਿਰ ਇਹਨੂੰ ਐਗਜ਼ੈਂਪਸ਼ਨ ਦਿਓ ਤੁਸੀਂ ਤਰੀਕ 'ਤੇ ਜਾਣ।
ਹੂੰ। ਹੂੰ। ਅਕਾਲੀਆਂ ਦਾ ਜ਼ਿਕਰ ਕਰ ਰਹੇ ਹੋ ਤੁਸੀਂ, ਕਹਿੰਦੇ ਵੀ ਅਕਾਲੀਆਂ ਨੇ ਧੋਖਾ ਕੀਤਾ, ਪਿੱਠ 'ਚ ਛੁਰਾ ਮਾਰਿਆ, ਉਹਨਾਂ ਨੇ ਕਿਵੇਂ ਪਿੱਠ 'ਚ ਛੁਰਾ ਮਾਰਿਆ?
ਦੇਖੋ, ਇਹ ਬੜੀ ਲੰਮੀ ਸਟੋਰੀ ਹੈ। ਜੇ ਤੁਹਾਨੂੰ ਮੈਂ ਇਹ ਦੱਸਣ ਲੱਗਾ ਵੀ ਆਪਰੇਸ਼ਨ ਬਲੂ ਸਟਾਰ ਦੇ ਵਿੱਚ ਜਿਹੜਾ ਕੁਛ ਕਰਵਾਇਆ ਸਾਰਾ ਅਕਾਲੀਆਂ ਨੇ ਕਰਵਾਇਆ। ਜਿਹੜਾ ਕਾਉਂਕੇ ਦਾ ਹੁਣ ਜਿਹੜਾ ਕੇਸ ਚੱਲ ਰਿਹਾ, ਕਾਉਂਕੇ ਨੂੰ ਮਾਰਿਆ ਜਿਹੜਾ, ਉਹ ਅਕਾਲੀਆਂ ਨੇ ਮਰਵਾਇਆ। ਇਹ ਤੁਸੀਂ ਬਾਦਲ ਪਿੰਡ ਕਿਤੇ ਜਾਓ ਤੇ ਉਹਨਾਂ ਦੇ ਜਿਹੜੇ ਮਹੇਸ਼ਿੰਦਰ ਸਿੰਘ ਗਰੇ ਮਹੇਸ਼ਿੰਦਰ ਸਿੰਘ ਨੇ ਜਿਹੜੇ ਹੁਣ ਬਾਦਲ ਦੇ ਖਿਲਾਫ ਜਿਹੜੇ ਇਲੈਕਸ਼ਨ ਲੜਦੇ ਰਹੇ ਨੇ, ਉਹਨਾਂ ਦੇ ਪਰਿਵਾਰ ਤੋਂ ਪੁੱਛੋ। ਉਹਨਾਂ ਦੇ ਫਾਦਰ ਤੇਜਾ ਸਿੰਘ ਸੀ ਮਹੇਸ਼ਿੰਦਰ ਦੇ, ਜਿਨ੍ਹਾਂ ਨੇ ਬਾਦਲ ਨੂੰ ਖੜ੍ਹਾ ਕੀਤਾ ਸੀ। ਅਤੇ ਆਪਰੇਸ਼ਨ ਬਲੂ ਸਟਾਰ ਹੋਣਾ ਹੀ ਨਹੀਂ ਸੀ। ਤੇਜਾ ਸਿੰਘ ਦੇ ਘਰ ਬੈਠ ਕੇ ਸਾਰਾ ਫੈਸਲਾ ਹੋ ਗਿਆ ਸੀ, ਬਾਦਲ, ਟੌਹੜਾ, ਤਲਵੰਡੀ ਅਤੇ ਸੰਤ ਜਰਨੈਲ ਸਿੰਘ ਵੀ ਮੰਨ ਗਿਆ ਸੀ, ਮੈਂ ਆਪਦੇ ਬੰਦੇ ਲੈ ਕੇ ਬਾਹਰ ਚਲੇ ਜਾਣਾ, ਤੁਸੀਂ ਸਮਝੌਤਾ ਕਰ ਲਓ ਸਰਕਾਰ ਨਾਲ। ਲੇਕਿਨ ਉਹ ਕਹਿੰਦੇ ਨੇ ਰਾਤੋਂ ਰਾਤ ਫਿਰ ਜਦੋਂ ਬਾਦਲ ਨੂੰ ਪਤਾ ਲੱਗਿਆ ਸੰਤ ਜਰਨੈਲ ਸਿੰਘ ਨੇ ਜਿਉਂਦੇ ਰਹਿ ਜਾਣਾ, ਇਹ ਫਿਰ ਰਾਤੋਂ ਰਾਤ ਦਿੱਲੀ ਭੱਜਿਆ। ਦਿੱਲੀ ਜਾ ਕੇ ਪੀ ਸੀ ਅਲੈਗਜ਼ੈਂਡਰ ਨੂੰ ਮਿਲਿਆ, ਜਿਹੜਾ ਉਹਦਾ ਪੀ ਏ ਸੀ ਇੰਦਰਾ ਗਾਂਧੀ ਦਾ। ਉੱਥੇ ਬਹਿ ਕੇ ਇਹਨਾਂ ਨੇ ਸਕੀਮ ਬਣਾਈ ਵੀ ਜੇ ਸੰਤ ਜਰਨੈਲ ਸਿੰਘ ਜਿਉਂਦਾ ਰਹਿ ਗਿਆ ਤੇ ਫਿਰ ਤੁਹਾਡੇ ਹੱਥੋਂ ਗੱਲ ਗਈ, ਫਿਰ ਸੰਤ ਜਰਨੈਲ ਸਿੰਘ ਦੀ ਚੱਲੂਗੀ ਪੰਜਾਬ 'ਚ, ਤੁਹਾਨੂੰ ਨਹੀਂ ਕਿਸੇ ਨੇ ਪੁੱਛਣਾ, ਨਾ ਸਾਨੂੰ ਪੁੱਛਣਾ। ਇਸ ਵਾਸਤੇ ਉਹਨਾਂ ਮਰਨਾ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਫਿਰ ਉਹ ਜਿਹੜਾ ਤੇਜਾ ਸਿੰਘ ਦੇ ਘਰ ਜਿਹੜਾ ਫੈਸਲਾ ਹੋਇਆ ਸੀ, ਉਹ ਸਾਰਾ ਰੱਦ ਹੋਇਆ ਅਤੇ ਪ੍ਰਕਾਸ਼ ਸਿੰਘ ਬਾਦਲ ਨੇ ਅਤੇ ਗੁਰਚਰਨ ਸਿੰਘ ਟੌਹੜਾ ਨੇ, ਇਹਨਾਂ ਨੇ ਮਿਲ ਕੇ ਮਤਲਬ ਆਪਰੇਸ਼ਨ ਬਲੂ ਸਟਾਰ ਸਾਰਾ ਸਰਕਾਰ ਨੂੰ ਕਹਿ ਕੇ ਕਰਵਾਇਆ ਅਤੇ ਸੰਤ ਜਰਨੈਲ ਸਿੰਘ ਨੂੰ ਮਰਵਾਉਣਾ ਸੀ ਇਹਨਾਂ ਨੇ, ਉਹਨੂੰ ਮਰਵਾ ਦਿੱਤਾ।
ਪਰ ਕਈ ਲੋਕ ਤੁਹਾਡੀ ਗੱਲ ਨੂੰ ਹੁਣ ਝੁਠਲਾਉਣਗੇ ਵੀ, ਕਮੈਂਟ ਵੀ ਆਉਣਗੇ ਹੁਣ ਅਕਾਲੀਆਂ ਦੇ, ਕਹਿਣਗੇ ਵੀ ਇਹ ਤਾਂ ਸੁਣੀ ਸੁਣਾਈ ਗੱਲ ਆਪਣੇ ਲੋਕ ਘੜ ਰਹੇ ਨੇ ਕਹਾਣੀ।
ਹਾਂ, ਸੁਣੀ ਸੁਣਾਈ ਗੱਲ ਤੇ ਉੱਥੇ ਜਾ ਕੇ ਪਤਾ ਕਰ ਲੈਣ ਉਹਨਾਂ ਦੇ ਪਿੰਡੋਂ, ਜਿਹੜੇ ਉਹਨਾਂ ਦੇ ਵਿਰੋਧੀ ਨੇ ਬਾਦਲ ਦੇ, ਉਹਨਾਂ ਤੋਂ ਜਾ ਕੇ ਪਤਾ ਕਰ ਲੈਣ। ਜਾਂ ਬਾਦਲ ਦਾ ਜਿਹੜਾ ਕਿਰਦਾਰ ਹੈ, ਹੁਣ ਬਾਦਲ ਦਾ ਕਿਰਦਾਰ ਤਾਂ ਇਹ ਵੀ ਇਹਦੀ ਬੀਪੀ ਤਿਵਾੜੀ ਵਾਲੀ ਜਿਹੜੀ ਰਿਟ ਸਿੱਟ ਇਹਨੇ ਬਣਾਈ, ਉਸ ਤੋਂ ਬਾਅਦ ਫਿਰ ਉਹਨੂੰ ਦਬਾ ਗਿਆ।
ਰਿਪੋਰਟ ਹੈ।
ਦਬਾਉਣ ਤੋਂ ਬਾਅਦ ਮੈਂ ਆਰ ਟੀ ਆਈ ਮੇਰੇ ਕੋਲ ਪਈ ਹੈ, ਆਰ ਟੀ ਆਈ ਮੈਂ ਇਹ ਬੀਪੀ ਤਿਵਾੜੀ ਦੀ ਮਤਲਬ ਰਿਪੋਰਟ ਦੀ ਆਰ ਟੀ ਆਈ ਮੰਗੀ ਸੀ ਮੈਂ।
ਕਾਹਦੀ?
ਲੌਂਗੋਵਾਲ ਦੇ ਕਤਲ ਦੀ ਜਿਹੜੇ ਇਹਨਾਂ ਨੇ ਕਮਿਸ਼ਨ ਬਣਾਇਆ ਸੀ ਅਕਾਲੀਆਂ ਨੇ, ਉਹਦੀ ਆਰ ਟੀ ਆਈ ਮੰਗੀ ਸੀ।
ਜਵਾਬ ਆਇਆ ਸੀ ਉਹਦੇ ਵਿੱਚ ਕੋਈ?
ਨਾ, ਕੋਈ ਜਵਾਬ ਨਹੀਂ ਦਿੰਦੇ। ਮੈਂ ਇੱਥੇ ਬਹੁਤ ਧੱਕੇ ਖਾਂਦਾ ਰਿਹਾ ਇਨਫੋਰਮੇਸ਼ਨ ਅਫਸਰ ਨੂੰ ਤਾਂ।
ਤੁਸੀਂ ਭਾਈ ਕੌਂਕੇ ਵਾਲੇ ਮਸਲੇ 'ਚ ਉਹ ਰਿਪੋਰਟ ਦੇ ਲਈ ਆਰ ਟੀ ਆਈ ਪਾਈ ਸੀ।
ਆਰ ਟੀ ਆਈ ਪਾਈ ਸੀ ਮੈਂ ਉਦੋਂ, ਨਿਧੜਕ ਸਿੰਘ ਬਰਾੜ ਹੁੰਦਾ ਸੀ ਕਮਿਸ਼ਨਰ, ਉਸ ਪਹਿਲਾਂ ਫੈਡਰੇਸ਼ਨ 'ਚ ਰਿਹਾ ਸੀ ਨਿਧੜਕ ਸਿੰਘ ਬਰਾੜ। ਉਹਨੂੰ ਮੈਂ ਪਰਸਨਲੀ ਜਾ ਕੇ ਕਿਹਾ, ਮੈਂ ਕਿਹਾ ਬੀ ਬੀਪੀ ਤਿਵਾੜੀ ਵਾਲੀ ਮੈਨੂੰ ਚਾਹੀਦੀ ਰਿਪੋਰਟ ਅਤੇ ਲੌਂਗੋਵਾਲ ਵਾਲੀ ਵੀ ਰਿਪੋਰਟ ਚਾਹੀਦੀ ਜਿਹੜੀ ਕਮਿਸ਼ਨ ਬਣਿਆ ਸੀ। ਉਹਨੇ ਕਿਹਾ ਜੀ ਬਾਦਲ ਨੇ ਸਾਨੂੰ ਰੋਕਿਆ ਹੋਇਆ ਵੀ ਇਹ ਨਹੀਂ ਦੋਵਾਂ ਦੇਣੀ।
ਤੁਹਾਡੀ ਕਦੇ ਹੋਈ ਸੀ ਬਾਦਲ ਨਾਲ ਕਦੇ ਮੁਲਾਕਾਤ?
ਬਾਦਲ ਨਾਲ ਮੇਰੀ ਮੁਲਾਕਾਤ ਨਹੀਂ ਹੋਈ, ਪਰ ਬਾਦਲ ਮੈਨੂੰ ਚਾਹੁੰਦਾ ਬਹੁਤ ਸੀ। ਪਹਿਲਾਂ ਛਿਆਨਵੇਂ ਦੇ ਵਿੱਚ ਮੈਨੂੰ ਟੌਹੜਾ ਚਾਹੁੰਦਾ ਸੀ ਵੀ ਪਾਰਲੀਮੈਂਟ ਦਾ ਇਲੈਕਸ਼ਨ ਲੜਾ ਕੇ ਇਹਨੂੰ ਅਕਾਲੀ ਦਲ 'ਚ ਲੈ ਆਈਏ। ਟੌਹੜੇ ਦੀ ਮੈਂ ਗੱਲ ਨਹੀਂ ਮੰਨੀ, ਪਾਉਂਟਾ ਸਾਹਿਬ ਮਤਲਬ ਉਹ ਮਿਲਿਆ ਸੀ ਮੈਨੂੰ। ਉਸ ਤੋਂ ਬਾਅਦ ਫਿਰ ਇਹ ਬਾਦਲ ਮੈਨੂੰ ਚਾਹੁੰਦਾ ਸੀ। ਅਖੀਰ ਦੇ ਵਿੱਚ ਜਦੋਂ ਬਾਦਲ ਦੇ ਕਾਬੂ ਨਹੀਂ ਆਇਆ ਟੌਹੜੇ ਦੇ, ਫਿਰ ਇਹ ਮੈਨੂੰ ਚਾਹੁੰਦੇ ਸੀ ਵੀ ਇਹਨੂੰ ਯੂਜ਼ ਕਰੀਏ ਅਤੇ ਇਹਨੂੰ ਰਾਜ ਸਭਾ 'ਚ ਭੇਜੀਏ ਜਾਂ ਅਕਾਲੀ ਦਲ 'ਚ ਲੈ ਜਾਈਏ। ਉਹ ਵੀ ਮੈਂ ਇਹਨਾਂ ਦੀ ਮਤਲਬ
ਬਾਦਲ ਨੇ ਤੁਹਾਨੂੰ ਕੀਤਾ ਸੀ ਰਾਜ ਸਭਾ ਦੇ ਲਈ ਆਫਰ?
ਟਰਨ ਡਾਊਨ ਕਰਤਾ। ਨਹੀਂ, ਉਹਦਾ ਤਰੀਕੇ ਹੁੰਦੇ ਨੇ ਪੋਲੀਟੀਸ਼ਨ ਦੇ ਤਰੀਕੇ ਹੁੰਦੇ ਨੇ।
ਤਰੀ ਕਿਸੇ ਬੰਦੇ ਨੂੰ ਕਿਸੇ ਤਰੀਕੇ, ਕਿਸੇ ਜਰੀਏ।
ਹਾਂ, ਕਿਸੇ ਦੇ ਜ਼ਰੀਏ ਕੀਤਾ ਸੀ। ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸੀ, ਪਰ ਮੈਂ ਇਹਨਾਂ ਦੀ ਗੱਲ ਨਹੀਂ ਮੰਨੀ, ਕਿਉਂਕਿ ਅਸੀਂ ਸੰਤ ਜਰਨੈਲ ਸਿੰਘ ਦੇ ਚੰਡੇ ਹੋਏ ਸੀ। ਸਾਨੂੰ ਇਹ ਸੀ ਵੀ ਇਹਨਾਂ ਨੇ ਮਰਵਾਇਆ ਸੰਤ ਜਰਨੈਲ ਸਿੰਘ ਨੂੰ ਇਹਨਾਂ ਨੇ, ਅਸੀਂ ਹੁਣ ਲੌਂਗੋਵਾਲ ਨੂੰ ਇਹਨਾਂ ਨੇ ਮਰਵਾਇਆ, ਲੌਂਗੋਵਾਲ ਨੂੰ ਮਰਵਾਉਣ ਦੀ ਜਿਹੜੀ ਕਮਿਸ਼ਨ ਦੀ ਰਿਪੋਰਟ ਹੈ ਨਾ, ਉਹਦੇ 'ਚ ਇਹ ਆਉਂਦਾ ਵੀ ਕੇ ਪੀ ਐਸ ਗਿੱਲ ਨੇ ਮਰਵਾਇਆ ਲੌਂਗੋਵਾਲ।
ਹੂੰ
ਕੇ ਪੀ ਐਸ ਗਿੱਲ ਕੋਲ ਸਿਕਿਉਰਿਟੀ ਸੀ ਪੀ ਏ ਪੀ ਦੀ, ਉਹਨੇ ਸਿਕਿਉਰਿਟੀ ਲੂਜ਼ ਕਰਤੀ, ਸਿਕਿਉਰਿਟੀ ਲੂਜ਼ ਕਰਨ ਤੋਂ ਬਾਅਦ ਮਰਵਾਤਾ। ਤੇ ਉਹ ਉਦੋਂ ਅਰਜਨ ਸਿੰਘ ਗਵਰਨਰ ਬਣ ਕੇ ਆਇਆ ਸੀ। ਸੈਂਟਰ ਦਾ ਉਹਨੂੰ ਹਦਾਇਤ ਸੀ ਵੀ ਲੌਂਗੋਵਾਲ ਨੂੰ ਮਰਵਾਉਣਾ ਤਾਂ ਤਾਂ ਕਿ ਜਿਹੜਾ ਲੌਂਗੋਵਾਲ ਅਕਾਰਡ ਹੈ ਉਹ ਇੰਪਲੀਮੈਂਟ ਨਾ ਹੋ ਸਕੇ, ਕਿਉਂਕਿ ਜੇ ਉਹ ਇੰਪਲੀਮੈਂਟ ਹੋ ਜਾਂਦਾ ਤਾਂ ਵੀ ਉਹ ਚੰਡੀਗੜ੍ਹ ਮਿਲਦਾ ਸੀ ਪੰਜਾਬ ਨੂੰ।
ਹੂੰ ਹੂੰ
ਹੋਰ ਜਿਹੜੇ ਮੁੰਡੇ ਨੇ ਉਹ ਛੱਡ ਛੁੱਟਦੇ ਸੀ ਸਾਰੇ, ਹਾਈਜੈਕਰ ਛੁੱਟਦੇ ਸੀ। ਉਹ ਨਾ ਇੰਪਲੀਮੈਂਟ ਕਰਾਉਣ ਵਾਸਤੇ ਇਹਨਾਂ ਨੇ ਲੌਂਗੋਵਾਲ ਨੂੰ ਮਰਵਾਇਆ, ਸਰਕਾਰ ਨੇ ਮਰਵਾਇਆ।
ਬਹੁਤ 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 ਧੰਨਵਾਦ। ਫਿਰ ਆਪਾਂ ਖੁੱਲ੍ਹ ਕੇ ਇਸ ਵਿਸ਼ੇ ਤੇ ਫਿਰ ਚਰਚਾ ਕਰਾਂਗੇ।
ਠੀਕ ਹੈ ਜੀ, ਠੀਕ ਹੈ, thank you very much.
ਇਹ ਸਨ ਡਾਕਟਰ Bhagwan Singh, ਜਿਨ੍ਹਾਂ ਨੇ ਸਾਕਾ ਨੀਲਾ ਤਾਰਾ ਦਾ ਆਪਣੇ ਅੱਖੀ ਹਾਲ ਦੇਖਿਆ ਜਦੋਂ ਉਸ ਸਮੇਂ ਫੌਜ ਨੇ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ ਸੀ, ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ ਸੀ। ਹੋਰ ਵੀ ਕਈ ਅਹਿਮ ਗੱਲਾਂ ਇਹਨਾਂ ਨੇ ਦੱਸੀਆਂ ਨੇ ਉਸ ਸਮੇਂ ਦੇ ਤਤਕਾਲੀ ਜਿਹੜੇ, ਮਾਫ ਕਰਨਾ, ਤੇ ਉਸ ਸਮੇਂ ਦੇ ਅਕਾਲੀ ਲੀਡਰ ਸੀ ਪ੍ਰਕਾਸ਼ ਸਿੰਘ ਬਾਦਲ ਤੇ ਟੌਹੜੇ ਦੇ ਬਾਰੇ ਕਈ ਅਹਿਮ ਗੱਲਾਂ ਨੇ, ਕਈ ਅਹਿਮ ਖੁਲਾਸੇ ਇਹਨਾਂ ਦੇ ਵੱਲੋਂ ਕੀਤੇ ਗਏ ਨੇ। ਸੈਣੀ ਵਾਲੇ ਕਿੱਸੇ ਦਾ ਵੀ ਇਹਨਾਂ ਨੇ ਜ਼ਿਕਰ ਕੀਤਾ। ਜਦੋਂ ਉਸ ਸਮੇਂ ਐਸਐਸਪੀ ਤੇ ਅਟੈਕ ਹੋਇਆ ਸੀ, ਬਲਾਸਟ ਹੋਇਆ ਸੀ, ਤਾਂ ਉਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਫਿਰ ਇਹਨਾਂ ਨੂੰ ਤਸੀਹੇ ਦਿੱਤੇ ਜਾਂਦੇ, ਇਹਨਾਂ ਦੇ ਕਰੰਟ ਲਾਇਆ ਜਾਂਦਾ, ਇਹਨਾਂ ਦੇ ਚੱਡੇ ਪਾੜੇ ਜਾਂਦੇ ਨੇ, ਕਈ ਤਰ੍ਹਾਂ ਦੇ ਤਸੀਹੇ ਇਹਨਾਂ ਨੇ ਝੱਲੇ ਨੇ। ਪਰ ਹਾਈ ਕੋਰਟ ਨੇ ਇਹਨਾਂ ਦੀ ਜਿਹੜੀ ਉਹ ਐਫ ਆਈ ਆਰ ਸੀ ਉਹ ਰੱਦ ਕਰ ਦਿੱਤੀ ਸੀ, ਕੇਸ ਹੀ ਖਤਮ ਕਰ ਦਿੱਤਾ ਸੀ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੀ, Rozana Spokesman ਟੀਵੀ, ਮੋਹਾਲੀ।